Pulaangh ਤੇ ਤੁਹਾਡਾ ਸਵਾਗਤ ਹੈ। ਲਗਾਤਾਰ ਹਾਲਾਂਕਿ ਐਜੂਕੇਸ਼ਨ ਹੋਵੇ, ਮੈਡੀਕਲ ਐਜੂਕੇਸ਼ਨ ਹੋਵੇ ਜਾਂ ਐਜੂਕੇਸ਼ਨ ਦੀ ਕਿਸੇ ਵੀ ਵੰਨਗੀ ਦੇ, ਉਹ ਬਹੁਤ ਘੱਟ ਚਰਚਾ ਦਾ ਵਿਸ਼ਾ ਹੁੰਦੇ ਨੇ, ਬਹੁਤ ਘੱਟ ਸਿਆਸਤ ਦਾ ਵਿਸ਼ਾ ਹੁੰਦੇ ਨੇ। ਕਦੇ-ਕਦੇ ਰੌਲੇ ਇਹ ਪੈਂਦੇ ਨੇ, ਪੇਪਰਾਂ ਦੇ ਵੇਲੇ ਪੈਂਦੇ ਨੇ, ਫੀਸਾਂ ਵੇਲੇ ਪੈਂਦੇ ਨੇ, ਵੱਖ-ਵੱਖ ਜਿਹੜਾ ਨੀਟ ਦਾ ਟੈਸਟ ਆਇਆ ਇਹਦੇ ਵੇਲੇ ਪਿਆ। ਇਹਨੂੰ ਫੈਡਰਲ ਸਟਰਕਚਰ ਦੇ ਰੂਪ 'ਚ ਵੀ ਦੇਖਿਆ ਗਿਆ ਸਟੇਟਾਂ ਦੇ ਰਾਈਟਸ ਦੇ ਮਾਮਲੇ 'ਚ। ਤਾਮਿਲਨਾਡੂ ਨੇ ਤਾਂ ਕਾਫੀ ਜ਼ਿਆਦਾ ਰਿਐਕਟ ਕੀਤਾ ਸੀਗਾ। ਇਹ ਅਲੱਗ ਗੱਲ ਹੈ ਕਿ ਸਾਡੀ ਸਰਕਾਰ ਨੇ ਉਹਨੂੰ ਐਜ ਏ ਫੈਡਰਲ ਸਟਰਕਚਰ ਬਹੁਤ ਜ਼ਿਆਦਾ ਉਹਦੇ 'ਤੇ ਕੋਈ ਗੱਲ ਨਹੀਂ ਕੀਤੀ। ਪਰ ਅਸੀਂ ਜਿਹੜਾ ਇੱਕ ਮਸਲੇ 'ਤੇ ਲਗਾਤਾਰ ਦੋ ਵਾਰ ਤੋਂ ਗੱਲ ਕਰ ਰਹੇ ਹਾਂ, ਉਹ ਇਹ ਸੀਗਾ ਕਿ ਜਿਹੜਾ ਨੋਟੀਫਿਕੇਸ਼ਨ ਹੋਇਆ NRI ਨੂੰ ਲੈ ਕੇ, NRI ਦਾਖਲਿਆਂ ਨੂੰ ਜਿਹੜਾ 15% ਸੀਗਾ, ਤੇ ਉਹਦੇ ਚੋਂ ਫਿਰ ਜੇਕਰ ਨਹੀਂ ਮਿਲਦੇ ਤਾਂ ਪੰਜਾਬ ਸਟੇਟ ਤੋਂ ਬਾਹਰ ਦੇ ਸਟੂਡੈਂਟਾਂ ਨੂੰ ਵੀ ਦਾਖਲ ਕੀਤਾ ਜਾ ਸਕਦਾ NRI ਦੇ ਉਸ ਮਾਮਲੇ ਦੇ ਵਿੱਚ। ਇਹ ਸਾਰੇ ਮਾਮਲੇ 'ਚ ਡਾਕਟਰ ਬਲਬੀਰ ਸਿੰਘ ਜਿਹੜੇ ਮੈਡੀਕਲ ਐਜੂਕੇਸ਼ਨ ਮਿਨਿਸਟਰ ਨੇ ਤੇ ਹੈਲਥ ਮਿਨਿਸਟਰ ਵੀ ਨੇ, ਉਹਨਾਂ ਨੇ ਫਿਰ ਸਾਨੂੰ ਨੌਕ ਕੀਤਾ, ਜਿਹਦੇ 'ਚ ਕਿਹਾ ਗਿਆ ਕਿ ਅਜੇ ਵੀ ਜੋ ਅਸੀਂ ਕਰ ਰਹੇ ਹਾਂ ਪਬਲਿਕ ਦੇ ਲਈ, ਜੋ ਸਗੋਂ ਆਸਾਨ ਕਰ ਰਹੇ ਹਾਂ ਚੀਜ਼ਾਂ, ਉਹਦੇ ਮੁਤਾਬਕ ਨਹੀਂ ਕਰ ਰਹੇ। ਥੋੜ੍ਹਾ ਬਹੁਤ ਉਹਨਾਂ ਨੇ ਡਾਕਟਰ ਸਾਹਿਬ, ਡਾਕਟਰ ਪਿਆਰੇ ਲਾਲ ਗਰਗ ਜੀ, ਉਹ ਪਹਿਲੀਆਂ ਦੋ ਉਹਨਾਂ ਦੇ ਵੀਡੀਓ ਦੇ ਵਿੱਚ ਸੀਗੇ ਤੇ ਅੱਜ ਵੀ ਅਸੀਂ ਇਸੇ ਕਰਕੇ ਉਹਨਾਂ ਦੀ ਤਰਫ ਤੋਂ ਆਏ ਕੁਝ ਸਵਾਲ ਹੀ ਉਸ ਰੂਪ ਦੇ ਵਿੱਚ ਉਠਾਵਾਂਗੇ। ਤੁਹਾਡਾ ਸਵਾਗਤ ਹੈ ਡਾਕਟਰ ਸਾਹਿਬ।
ਸ਼ੁਕਰੀਆ ਜੀ।
ਤੇ ਉਹਨਾਂ ਦਾ ਇੱਕ ਤਾਂ ਥੋੜ੍ਹਾ ਜਿਹਾ ਇਤਰਾਜ਼ ਇਹ ਸੀ ਕਿ ਕਹਿੰਦੇ ਸ਼ਬਦਾਵਲੀ ਬੜੀ ਸਖਤ ਵਰਤੀ ਹੈ ਡਾਕਟਰ ਸਾਹਿਬ ਨੇ, ਤੇ ਮੈਂ ਕਿਹਾ ਸੀ ਕੋਈ ਗੱਲ ਨਹੀਂ, ਤੁਹਾਡੀ ਗੱਲ ਇਹ ਵੀ ਮੇਰੀ ਜ਼ਿੰਮੇਵਾਰੀ ਹੈ, ਮੈਂ ਪਹੁੰਚਾ ਦਾਂਗਾ। ਜੋ ਨਾਲ ਇਹ ਵੀ ਕਹਿੰਦੇ ਸੀ ਕਿ ਡਾਕਟਰ ਸਾਹਿਬ ਤੋਂ ਅਸੀਂ ਐਡਵਾਈਸ ਵੀ ਲੈਂਦੇ ਰਹੇ ਹਾਂ ਜਦੋਂ ਅਸੀਂ ਐਜੀਟੇਸ਼ਨ ਕਰਦੇ ਸੀ, ਐਸੀ ਕੋਈ ਗੱਲ ਨਹੀਂ, ਨਿੱਜੀ ਕੋਈ ਵਿਰੋਧ ਵਾਲੀ ਗੱਲ ਨਹੀਂ ਹੈ। ਤੇ ਨਾਲ ਦੀ ਨਾਲ ਇਹ ਉਹਨਾਂ ਨੇ ਇੱਕ ਜਿਹੜੇ ਡਾਕੂਮੈਂਟ ਮੈਨੂੰ ਦਿੱਤੇ ਸੀ, ਮੈਂ ਤੁਹਾਨੂੰ ਰੈਫਰ ਕੀਤਾ ਸੀ ਕਿ ਉਹ ਪੁਰਾਣੇ ਸਮੇਂ ਦੇ ਹੀ ਅਸਲ 'ਚ ਜੀ ਇਹ ਹੋਏ ਹੋਏ ਨੇ, ਅਸੀਂ ਕੋਈ ਤਬਦੀਲੀ ਨਹੀਂ, ਅਸੀਂ ਜੋ ਵੀ ਕੀਤਾ ਬੈਟਰਮੈਂਟ ਲਈ ਕੀਤਾ।
ਬਿਲਕੁਲ ਠੀਕ ਹੈ ਉਹਨਾਂ ਦੀ ਗੱਲ। ਜੇ ਉਹ ਕਹਿੰਦੇ ਨੇ ਵੀ ਸ਼ਬਦ, ਨਾ ਤਾਂ ਮੇਰਾ ਉਹਨਾਂ ਨਾਲ ਕੋਈ ਝਗੜਾ ਹੈ, ਨਾ ਉਹਨਾਂ ਦਾ ਮੇਰੇ ਨਾਲ ਹੈ। ਤੇ ਪਰ ਸ਼ਬਦਾਵਲੀ ਦਾ ਜਿੱਥੋਂ ਤੱਕ ਸਵਾਲ ਹੈ, ਜਿਵੇਂ ਤੁਸੀਂ ਮੈਨੂੰ ਪਹਿਲਾਂ ਸੀ ਵੀ ਕਹਿੰਦੇ ਵੀ ਮੈਨੂੰ ਕਿਹਾ ਝੂਠ, ਮੈਂ ਕੋਈ ਝੂਠਾ ਨਹੀਂ ਕਿਹਾ। ਮੈਂ ਦੁਬਾਰਾ ਸੁਣੀ ਉਹ ਵੀਡੀਓ, ਕਿਉਂਕਿ ਮੈਨੂੰ ਇਹ ਆਦਤ ਹੈ ਵੀ ਜੇ ਮੇਰੇ ਤੋਂ ਗਲਤੀ ਹੋ ਜਾਏ ਤਾਂ ਮੈਂ ਉਹਨੂੰ ਠੀਕ ਕਰਾਂ। ਮੈਂ ਉੱਥੇ ਕਿਹਾ ਵੀ ਇਹ ਗਲਤ ਬਿਆਨੀ ਕਰਦੇ ਨੇ, ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਜੇ ਕੋਈ ਇਹਦੇ ਬਾਰੇ ਹੋਰ ਸ਼ਬਦ ਚਾਹੀਦਾ ਉਹ ਦੱਸ ਦੇਣ, ਅਸੀਂ ਉਹ ਬੋਲ ਦਿਆ ਕਰਾਂਗੇ। ਹੁਣ ਮੈਂ ਆਹ ਜਿਹੜਾ ਪੰਜਾਬ ਵਿਧਾਨ ਸਭਾ ਦਾ ਮੈਂ ਆਉਣਾ ਆ ਜਿਹੜਾ ਪੰਜਾਬ ਵਿਧਾਨ ਸਭਾ 'ਚ ਨਾ ਮਰਿਆਦਾ ਹੈ, ਬੋਲਣਾ ਕੀ ਹੈ, ਜਿਹੜੇ ਨਹੀਂ ਮਰਿਆਦਾ ਸ਼ਬਦ ਉਹ ਲਿਖਿਆ utter treasonable, sedition, defamatory or offensive words.
ਗੁੰਮਰਾਹ ਵਾਲਾ ਤਾਂ ਪਾਰਲੀਮਾਨੀ ਸ਼ਬਦ ਹੀ ਹੈ ਬਾਕੀ ਤਾਂ।
ਆ ਚਾਰ ਨੇ ਜਿਹੜੇ ਮਾੜੇ ਨੇ, ਬਾਕੀ ਤਾਂ ਸਾਰੇ ਸ਼ਬਦ ਠੀਕ ਨੇ। ਇਹ ਪੰਜਾਬ ਵਿਧਾਨ ਸਭਾ ਦਾ ਇਹਨਾਂ ਦੇ ਆਪਦੇ ਹੁਣ ਤਾਂ ਇਹ ਆਪ ਨੇ ਨਾ, ਆਹ ਮੈਂ ਦਿਖਾ ਰਿਹਾ। ਸੋ ਇਸ ਕਰਕੇ ਇੰਨਾ ਬਹੁਤਾ ਵੀ ਮੇਰੇ ਵਾਸਤੇ ਸ਼ਬਦ, ਹੁਣ ਜੇ ਕੋਈ ਹੋਰ ਸ਼ਬਦ ਦੱਸਣਾ ਉਹ ਦੱਸ ਦੇਣ। ਅਸੀਂ ਤਾਂ ਆਮ ਹੀ ਕਹਿੰਦੇ ਵੀ ਯਾਰ ਗੁੰਮਰਾਹ ਤਾਂ ਨਾ ਕਰੋ।
ਕਿ ਤੁਸੀਂ ਆਪਣਾ ਗਲਤ ਬਿਆਨੀ, ਹੋਰ ਗਲਤ ਬਿਆਨੀ ਤੋਂ ਛੋਟਾ ਸ਼ਬਦ ਕੀ ਹੈ? ਜੇ ਕੋਈ ਬੰਦਾ ਸੂਚਨਾ ਠੀਕ ਨਹੀਂ ਦਿੰਦਾ, ਉਹਨੂੰ ਕੀ ਕਹਾਂਗੇ ਆਪਾਂ? ਤੁਸੀਂ ਦੱਸ ਦਿਓ ਮੈਨੂੰ, ਉਹ ਦੱਸ ਦੇਣ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਮੈਂ ਤਾਂ ਸ਼ਬਦ ਉਹ ਵਰਤ ਲੂੰਗਾ। ਪਰ ਫਿਰ ਵੀ ਇਹ ਗੱਲ ਮੈਂ ਸ਼ੁਰੂ ਤੋਂ ਹੀ ਕਹਿਣ ਨੂੰ ਤਿਆਰ ਹਾਂ, ਜੇ ਉਹਨਾਂ ਨੂੰ ਫਿਰ ਵੀ ਸੱਟ ਲੱਗੀ ਹੈ, ਮੈਂ ਕੋਸ਼ਿਸ਼ ਕਰੂੰ ਡਿਕਸ਼ਨਰੀ 'ਚ ਹੋਰ ਕੋਈ ਲਫ਼ਜ਼ ਲੱਭਣ ਦੀ ਤੇ ਉਹ ਜਿਹੇ ਸ਼ਬਦ ਮੈਂ ਫਿਰ ਵਾਪਸ ਲੈ ਲੂੰਗਾ। ਮੈਨੂੰ ਕੋਈ ਪ੍ਰੋਬਲਮ ਨਹੀਂ ਹੈ। ਮੇਰਾ ਕੋਈ ਕਿਸੇ ਨੂੰ ਇਨਸਲਟ ਕਰਨਾ, ਕਿਸੇ ਦਾ ਮਾਨਹਾਨੀ ਕਿਸੇ ਦੀ ਕਰਨੀ ਜਾਂ ਮਾਨ ਤਾਨ ਦੇ ਸੱਟ ਮਾਰਨੀ, ਕੋਈ ਮੇਰਾ ਉਦੇਸ਼ ਨਹੀਂ ਹੈ।
ਮੇਨਲੀ ਤਾਂ ਮੁੱਦੇ ਦੀ ਗੱਲ ਹੈ।
ਮੈਂ ਤਾਂ ਮੁੱਦੇ ਤੇ ਗੱਲ ਕਰਕੇ ਰਾਜੀ ਹਾਂ। ਮੈਨੂੰ ਜੋ ਮਰਜ਼ੀ ਕਹੀ ਜਾਣ, ਮੈਂ ਕਦੇ ਨਹੀਂ ਕਹਿੰਦਾ ਵੀ ਇਹਨੇ ਮੈਨੂੰ ਐਂ ਕਿਉਂ ਕਹਿਤਾ। ਮੈਂ ਕਹਿੰਦਾ ਯਾਰ ਬੋਲ ਦਿੰਦੇ ਨੇ ਲੋਕ ਬਥੇਰੇ। ਵੈਸੇ ਤਾਂ ਜਿਹੜਾ ਬੰਦਾ ਉਹ ਤਾਂ ਰੱਬ ਨੂੰ ਬਹੁਤ ਕੁਝ ਬੋਲ ਦਿੰਦੇ ਨੇ, ਇਹ ਹੁਣ ਉਹਨਾਂ ਤੋਂ ਉੱਪਰ ਤਾਂ ਨਹੀਂ, ਪਰ ਇੰਨਾ ਹੋਣਾ ਨਹੀਂ ਚਾਹੀਦਾ ਇਹਨਾਂ ਨੂੰ। ਚਲੋ ਕਰ ਲਿਆ ਫਿਰ ਵੀ ਕੋਈ ਗੱਲ ਨਹੀਂ। ਹੁਣ ਮੈਂ ਆਉਣਾ ਜਿਹੜੀ ਉਹਨਾਂ ਨੇ ਜੋ ਕੁਝ ਵੀ ਅਸੀਂ ਤਾਂ ਜੀ ਪੁਰਾਣਾ ਕਰਦੇ ਹਾਂ, ਫਲਾਣਾ ਕਰਦੇ ਹਾਂ, ਮੈਂ ਆਉਣਾ,
ਉਹ ਕਹਿ ਰਹੇ ਸੀ ਕਿ 2006 ਦਾ ਮੈਂ ਦਿੱਤਾ ਉਹਨੂੰ ਹਾਈਲਾਈਟ ਕਰਕੇ, ਜਿਹੜਾ ਮੈਂ ਤੁਹਾਨੂੰ ਵੀ ਭੇਜਿਆ ਕਿ ਡਾਕਟਰ ਸਾਹਿਬ ਉਦੋਂ ਰਜਿਸਟਰਾਰ ਸੀਗੇ,
ਹਾਂ, ਮੈਂ ਇਸੇ ਤੇ ਆਉਣਾ, ਮੈਂ ਇਸੇ ਤੇ ਆਉਣਾ। ਪਹਿਲੀ ਗੱਲ ਇਹ ਹੈ ਵੀ 2006 ਚ ਕੀ ਕੰਡੀਸ਼ਨਾਂ ਸੀ, ਹੁਣ ਕੀ ਨੇ, ਇਹ ਉਹ ਲੁਕੋ ਰਹੇ ਨੇ। ਫਿਰ ਕਹਿਣਗੇ ਸ਼ਬਦ ਮਾੜਾ ਹੈ। ਹੁਣ ਕੀ ਦੱਸੀਏ? 2006 ਦੇ ਵਿੱਚ ਫੀਸਾਂ ਜਿਹੜੀਆਂ ਸੀ, 2004 ਦੇ ਵਿੱਚ, 3 ਦੇ ਵਿੱਚ ਜਿਹੜੀਆਂ ਪ੍ਰਾਈਵੇਟ ਮੈਡੀਕਲ ਕਾਲਜਾਂ ਦੀ ਫੀਸ ਜਿਹੜੀ ਸੀ 50% ਕੋਟੇ ਦੀ, ਉਹ ਉਨੀ ਸੀ ਜਿੰਨੀ ਸਰਕਾਰ ਦੀ ਸੀ, 13,000 ਰੁਪਈਆ। ਆ ਚਾਰਟ ਦਿਖਾ ਦਿੰਦਾ। ਫਿਰ ਉਦੋਂ ਬਾਅਦ ਜਿਹੜੀ 2007 ਚ ਸੀਗੀ, 6 ਚ, ਉਹ 75,000 ਰੁਪਈਆ ਸੀ ਸਰਕਾਰੀ ਕੋਟੇ ਦੀ ਤੇ 75 ਹੀ ਸੀ ਮੈਨੇਜਮੈਂਟ ਕੋਟੇ ਦੀ, ਦੋਵਾਂ ਦੀ ਬਰਾਬਰ ਕਰਤੀ ਸੀ।
ਬਰਾਬਰ ਸੀ।
ਉਹ ਵੀ ਕਾਫੀ ਫੀਸਾਂ ਵਧਾ ਵਧੂ ਕੇ ਠੀਕ ਹੋ ਗਿਆ, ਉਹ ਬਰਾਬਰ ਬਰਾਬਰ ਸੀ। ਤੇ ਉਦੋਂ ਅਗਲੀ ਗੱਲ ਇਹ ਹੈ ਕਿ ਉਹਦੇ ਵਿੱਚ ਉਸ ਵਕਤ ਜਿਹੜੀ ਬੈਕਵਰਡ ਕਲਾਸ ਦੀ ਰਿਜ਼ਰਵੇਸ਼ਨ 2% ਸੀ, ਹੁਣ 10 ਹੈ। ਉਦੋਂ ਹੈਂਡੀਕੈਪ ਦੀ ਰਿਜ਼ਰਵੇਸ਼ਨ 3% ਸੀ, ਹੁਣ 5 ਹੈ। ਜਦ ਰਿਜ਼ਰਵੇਸ਼ਨ ਵੱਧਦੀ ਆ ਤਾਂ ਟੋਟਲ ਰਿਜ਼ਰਵੇਸ਼ਨ ਤੁਹਾਨੂੰ ਦੇਖਣਾ ਪੈਂਦਾ। ਇਹ ਨਹੀਂ ਹੈ ਤੁਸੀਂ ਕੱਲ੍ਹ ਨੂੰ ਤੁਸੀਂ ਕਹੋ ਜੀ ਅਸੀਂ ਵਧਾਈ ਗਏ ਵਧਾਈ ਗਏ, ਫਿਰ ਤਾਂ ਜਿਵੇਂ ਇਹ NTA ਨੇ ਕਰਿਆ ਕਿ 100 ਤੋਂ ਵੱਧ ਨੰਬਰ ਦੇਣ ਵਾਲੀ ਤਿਆਰੀ ਸੂਚਨਾ ਆ ਗਈ ਵੀ ਅਸੀਂ ਤਾਂ ਇੰਨੇ ਪਰਸੈਂਟ ਨੰਬਰ ਵੱਧ ਦੇ ਰਹੇ ਹਾਂ, ਉਹ ਤਾਂ 100 ਤੋਂ ਵੱਧ ਨੰਬਰ ਜਾ ਸਕਦੇ ਨੇ। ਸੋ ਇਸ ਕਰਕੇ ਸਾਨੂੰ ਇਹਨਾਂ ਗੱਲਾਂ ਦੇ ਉੱਤੇ ਬਹੁਤ ਹੀ ਧਿਆਨ ਰੱਖਣਾ ਪੈਂਦਾ ਹੈ ਕਿ ਅਸੀਂ ਉਹ ਕੰਮ ਨਾ ਕਰੀਏ ਜਿਹਦੇ ਨਾਲ ਸਾਡੀ ਆਪਣੀ ਨੁਕਸਾਨ ਹੀ ਹੋਵੇ। ਦੂਜੀ ਗੱਲ, ਜਿਹੜਾ ਉਹ ਕਹਿੰਦੇ ਨੇ ਉਸ ਵਕਤ ਕੀ ਸੀ, ਫੀਸਾਂ ਨੂੰ ਜਦ ਤੁਸੀਂ ਥੱਲੇ ਰੱਖਦੇ ਹੋ, ਜਦ ਤੁਸੀਂ ਕਹਿੰਦੇ ਹੋ 50% ਸੀਟਾਂ ਤੇ ਸਿਰਫ ਰੁਪਈਆ ਹੀ 13,000 ਲੈਣਾ ਹੈ, ਜਿੰਨਾ ਸਰਕਾਰ ਉਹਨਾਂ ਦਾ ਇਤਰਾਜ਼ ਹੀ ਇਹ ਸੀ ਕਿ ਜੀ ਤੁਸੀਂ ਸਾਨੂੰ ਫੀਸ ਤਾਂ ਸਰਕਾਰ ਜਿੰਨੀ ਲੈਂਦੇ ਹੋ। NRI 'ਚ ਉਦੋਂ ਬੜੀਆਂ ਖੁੱਲ੍ਹਾਂ ਸੀਗੀਆਂ। ਉਦੋਂ ਤਾਂ NRI 'ਚ ਇਹ ਵੀ ਸੀ ਵੀ ਜਿਹੜਾ ਮਰਜ਼ੀ 38 ਲੱਖ ਰੁਪਈਆ ਜਮ੍ਹਾਂ ਕਰੋ, 75,000 ਹੁੰਦਾ ਉਦੋਂ, 50 ਰੁਪਏ ਦਾ ਡਾਲਰ ਸੀ।
ਆਹੋ, ਇਹ ਵੀ ਉਹਨਾਂ ਦੇ ਗੱਲ ਕਿ ਸਗੋਂ ਇਹ ਸੀਗਾ ਵੀ ਜਿਹੜਾ ਵੀ ਬੰਦਾ ਆ ਕੇ ਕਹੇ
ਹਾਂ, ਮੈਂ ਇਹੀ ਕਹਿੰਦਾ, ਪਰ ਫੀਸ 13,000 ਸੀ ਨਾ ਉਹ।
ਓਰੀਜਨਲ ਨਾ ਵੀ ਹੋਵੇ।
ਮੈਂ ਕਹਿੰਦਾ ਉਹ ਫੀਸ 13,000 ਸੀ ਨਾ 50% ਸੀਟਾਂ ਦੀ। ਇਹਨਾਂ ਨੇ ਕੀ ਕਰਿਆ? ਇਹ ਕੋਈ ਐ ਨਹੀਂ ਵੀ ਇਹ ਇਕੱਲੇ ਨੇ, ਇਹ ਸਟੱਡੀ ਨਹੀਂ ਕਰਦੇ ਜਾਂ ਫਿਰ ਇਹਨਾਂ ਦਾ ਕਿਉਂਕਿ ਜਿਵੇਂ ਪ੍ਰੈਸ਼ਰ ਹੁੰਦੇ ਨੇ। 2013 ਚ ਆ ਕੇ ਜਾਣ ਬੁੱਝ ਕੇ 30 ਆਪਣਾ ਇਸ ਨੂੰ ਫੀਸਾਂ 30 ਜੁਲਾਈ ਨੂੰ ਵਧਾਤੀਆਂ, ਜਿਹੜੀ ਮੈਨੇਜਮੈਂਟ ਕੋਟੇ ਦੀ ਫੀਸ 20 ਤੋਂ 30 ਲੱਖ ਕਰਤੀ। ਫਿਰ ਉਹਨਾਂ ਨੇ, ਕਿਉਂਕਿ ਉਹਨਾਂ ਨੂੰ ਸੌਦਾ ਕਰਿਆ ਹੋਇਆ ਕਿਤੇ ਉਸ ਵਕਤ ਵੀ, ਮੈਨੂੰ ਕੋਈ ਝਿਜਕ ਨਹੀਂ ਆ, ਮੈਂ ਕਿਹਾ ਉਦੋਂ ਵੀ ਲਿਖ ਕੇ ਦਿੱਤਾ, ਸ਼ਿਕਾਇਤਾਂ ਕਰੀਆਂ ਨੇ, ਮੈਂ ਕੋਈ ਐ ਨਹੀਂ ਵੀ ਇਹਨਾਂ ਦੇ ਅੱਜ ਕਹਿਣਾ। ਫਿਰ ਇਹਨਾਂ ਨੇ ਅਕਤੂਬਰ 'ਚ ਇੱਕ ਕਮੇਟੀ ਬਣਾਈ, ਕਮੇਟੀ ਬਣਾ ਕੇ ਵੀ ਆਪਾਂ ਦੇਖਦੇ ਹਾਂ ਜੀ, ਹਾਂ ਵੀ ਆਪਾਂ ਐਂ ਦੇਖਦੇ ਹਾਂ ਬਾਕੀ ਜਗ੍ਹਾ 'ਤੇ ਫੀਸਾਂ ਕਿੰਨੀਆਂ ਨੇ, ਉਹ ਦੇਖਿਆ ਹੈ ਨਹੀਂ।
ਅਕਤੂਬਰ 13 ਚ
ਸੈਕਟਰੀ ਨੇ ਲਿਖਿਆ ਵੀ ਦੇਖੋ ਇਹਨਾਂ ਦਾ ਏਮ ਕੀ ਸੀ, 2013 ਚ ਅਕਤੂਬਰ 'ਚ ਸਰਕਾਰੀ ਮੈਡੀਕਲ ਕਾਲਜਾਂ ਦੇ 43 ਕਰੋੜ ਰੁਪਏ ਦਾ ਵਾਧੂ ਖਰਚਾ ਪਾਤਾ ਉਸ ਵਕਤ DRM ਨੇ, ਝੂਠ ਝੂਠ ਬੋਲ ਕੇ, ਝੂਠ ਲਿਖ ਕੇ, ਕਿਉਂਕਿ ਪੈਸੇ ਲੈਣੇ ਸੀ ਪ੍ਰਾਈਵੇਟਾਂ ਤੋਂ। ਮੈਨੂੰ ਕੋਈ ਝਿਜਕ ਨਹੀਂ ਆਏ। 20 ਸ਼ਿਕਾਇਤਾਂ ਉਹਦੀਆਂ ਕਰੀਆਂ ਨੇ, ਇਨਕੁਆਇਰੀਆਂ ਉਹਦੀਆਂ ਹੋਈਆਂ ਨੇ, 4 ਲੱਖ ਰੁਪਏ ਉਹਨੂੰ ਜਮ੍ਹਾਂ ਕਰਾਉਣਾ ਪਿਆ ਝੂਠਾ ਲਿਆ ਹੋਇਆ। ਇਹ ਕੀ ਗੱਲਾਂ ਕਰਦੇ ਨੇ? ਰਲ ਕੇ ਉਹਨਾਂ ਨੇ 20 ਤੋਂ 30 ਲੱਖ ਕਰਤੀ 31 ਮਾਰਚ 2014 ਨੂੰ, 7 ਮਹੀਨਿਆਂ ਬਾਅਦ। ਮਾਨਯੋਗ ਸੁਪਰੀਮ ਕੋਰਟ ਦਾ ਪੀਏ ਇਨਾਮਦਾਰ ਜੀ ਜੱਜਮੈਂਟ ਦੀ ਗੱਲ ਕਰਦੇ ਨੇ, ਪੀਏ ਇਨਾਮਦਾਰ, ਇਸਲਾਮਿਕ ਅਕੈਡਮੀ, TMA ਪਾਈ ਤੇ ਇੱਕ ਹੈਗੀ ਹੈ ਪ੍ਰੀਤੀ ਸ਼੍ਰੀਵਾਸਤਵਾ। ਇਹ ਚਾਰ ਜੱਜਮੈਂਟਸ ਨੇ ਮੈਡੀਕਲ ਐਜੂਕੇਸ਼ਨ ਦੇ ਵਿੱਚ ਜਿਹੜੀਆਂ ਸਾਰੀਆਂ, ਜਿਹਨੂੰ ਅਸੀਂ ਕਹਿੰਦਾ Magna Carta of the law. ਇਹ ਮੈਂ ਕੱਲਾ ਕੱਲਾ ਲਫ਼ਜ਼ ਪੜ੍ਹਿਆ ਹੋਇਆ ਇਹਨਾਂ ਦਾ, ਕਿਉਂਕਿ ਮੈਂ ਡੀਲ ਕਰਦਾ ਸੀ, ਮੈਂ ਕੇਸ ਜਿੱਤਦਾ ਰਿਹਾ ਸਰਕਾਰ ਦੇ। ਇਹ ਕਹਿਣਾ ਬੜਾ ਸੌਖਾ ਹੈ। ਤੇ ਉਸ ਵਕਤ ਕਿਉਂਕਿ ਅਸੀਂ 13,000 ਫੀਸ ਰੱਖੀ, ਕਿਉਂਕਿ ਅਸੀਂ ਮੈਨੇਜਮੈਂਟ ਕੋਟੇ ਦੀ ਫੀਸ ਨਹੀਂ ਵਧਣ ਦਿੱਤੀ, ਕਿਉਂਕਿ NRI ਦੀ ਸਿਰਫ $75,000 ਸੀਗੀ, ਤੇ ਉਦੋਂ ਇਹ ਬੜੀ ਖੁੱਲ੍ਹ ਸੀਗੀ ਵੀ ਸਾਰੀਆਂ ਸੀਟਾਂ ਭਰ ਦਿਓ, ਕੋਈ ਗੱਲ ਨਹੀਂ, ਆਪ ਭਰ ਵੀ ਜਾਂਦੀਆਂ ਸੀ। ਜਦ ਤੁਸੀਂ ਫੀਸ ਵਧਾਉਣਾ, ਹੁਣ ਵੀ ਜਿਹੜਾ ਇਹਨਾਂ ਨੇ ਆਪ ਭੇਜਿਆ ਉਹਦੇ 'ਚ ਇਹੀ ਲਿਖਿਆ ਨਾ,
ਮਤਲਬ ਉਦੋਂ ਬਾਹਰਲੇ ਬੰਦੇ ਦਾਖਲ ਹੋ ਜਾਂਦੇ ਸੀ, ਇਸ ਲਈ ਕਿ ਬਾਕੀ ਫੀਸਾਂ ਘੱਟ ਸੀ, ਉਧਰੋਂ ਪੂਰੇ ਕਰਨਾ ਸੀ।
ਕਿਉਂਕਿ ਫੀਸਾਂ ਘੱਟ ਰੱਖੀਆਂ ਸੀ, ਉਧਰੋਂ ਪੂਰੇ ਕਰ ਲਓ ਆਪਦੇ। ਉਹਦੇ ਵਿੱਚ ਹੀ ਲਿਖਿਆ, ਸੁਪਰੀਮ ਕੋਰਟ ਨੇ ਫੈਸਲਾ ਕਰਿਆ ਹੋਇਆ ਵੀ ਤੁਸੀਂ NRI ਸੀਟਾਂ ਇਸ ਕਰਕੇ ਇੰਟਰੋਡਿਊਸ ਅਸੀਂ ਕਰ ਰਹੇ ਹਾਂ ਤਾਂ ਕਿ ਤੁਸੀਂ ਦੂਜੇ ਬੱਚੇ ਨੂੰ ਕੰਪਨਸੇਟ ਕਰ ਦਿਓ। ਇਹਨਾਂ ਨੇ ਕੰਪਨਸੇਟ ਤਾਂ ਕਰਿਆ ਨਹੀਂ, ਬਲਕਿ ਉਲਟਾ ਆਪਦੀਆਂ ਫੀਸਾਂ ਜਾਣ ਕੇ ਵਧਾਈਆਂ। ਸਰਕਾਰੀ ਮੈਡੀਕਲ ਕਾਲਜਾਂ ਦੇ ਖਰਚੇ ਵਧਾਉਣ ਵਾਸਤੇ, ਮੈਂ ਤੁਹਾਨੂੰ ਫੇਰ ਦੱਸ ਦਿੰਦਾ ਦੁਬਾਰਾ, 2013 ਚ ਅਕਤੂਬਰ ਚ ਝੂਠ ਬੋਲ ਕੇ ਕੈਬਨਿਟ ਤੋਂ ਨੋਟੀਫਿਕੇਸ਼ਨ ਕਰਾ ਲਈ ਵੀ ਇੰਨੀਆਂ ਪੋਸਟਾਂ ਹੋਰ ਚਾਹੀਦੀਆਂ ਨੇ ਜੀ, ਇਹ ਤਾਂ ਮੈਡੀਕਲ ਕੌਂਸਲ ਦੇ ਮੁਤਾਬਕ ਨੇ। ਮੈਡੀਕਲ ਕੌਂਸਲ ਦੇ ਮੁਤਾਬਕ ਸੀਨੀਅਰ ਰੈਜ਼ੀਡੈਂਟ ਦੀਆਂ 152 ਪੋਸਟਾਂ ਚਾਹੀਦੀਆਂ ਸੀ, ਜੇ ਅਸੀਂ 200 ਸੀਟ ਵੀ ਕਰਨੀ ਸੀ। ਸਾਡੇ ਕੋਲ 139 ਪਹਿਲਾਂ ਹੀ ਸੀਗੀਆਂ, 13 ਪੋਸਟਾਂ ਹੋਰ ਚਾਹੀਦੀਆਂ ਸੀ, ਉਹਨਾਂ ਨੇ 360 ਹੋਰ ਕ੍ਰੀਏਟ ਕਰਾ ਲਈਆਂ। ਐਦੇ ਜੂਨੀਅਰ ਨੇ 125 ਪੋਸਟਾਂ ਕ੍ਰੀਏਟ ਕਰਾ ਲਈਆਂ। 43 ਕਰੋੜ ਰੁਪਏ ਦਾ ਫਾਲਤੂ ਖਰਚਾ ਪਾਇਆ ਜਿਹਦੀ ਕੋਈ ਲੋੜ ਨਹੀਂ ਸੀ। ਕਿਉਂ? ਕਿਉਂਕਿ ਇਹਨਾਂ ਦੀ ਫੀਸ ਵਧਾਉਣੀ ਸੀ। 6-7 ਮਹੀਨੇ ਬਾਅਦ ਫਿਰ ਵਧਾਤੀ, ਜੇ ਕੋਈ ਸਰਕਾਰ ਮਤਲਬ ਸੁਪਰੀਮ ਕੋਰਟ ਦੇ ਹੁਕਮ ਨੂੰ ਵਾਇਲੇਟ ਕਰਕੇ। ਕਿਉਂਕਿ ਲੋਕ ਕੀ ਕਰਨਾ, ਕਿੰਨਾ ਕੁ ਗਿਆਨ, ਜਿਹੜਾ ਬੰਦਾ ਕਾਬੇ 'ਚ ਬੈਠ ਕੇ ਕੁਫਰ ਨਿਕਲੇ, ਉੱਥੋਂ ਤੁਸੀਂ ਕੀ ਕਰ ਸਕਦੇ ਹੋ? ਇਹ ਪੁੱਛ ਲਓ DRM ਨੂੰ। ਔਰ ਉਸ DRM ਦੀਆਂ ਸ਼ਿਕਾਇਤਾਂ ਹੋਈਆਂ, IAS ਅਫਸਰ ਨੇ ਇਨਕੁਆਇਰੀ ਕਰੀ, ਉਹ ਕਿਉਂਕਿ ਹਰ ਪਾਸੇ ਠੱਗੀ ਮਾਰਦਾ ਸੀ, 4 ਲੱਖ ਰੁਪਇਆ ਉਹਨੂੰ ਦੇਣਾ ਪਿਆ, ਜਮ੍ਹਾਂ ਕਰਾਉਣਾ ਪਿਆ। ਔਰ ਹੁਣ ਉਹ 3 ਮਹੀਨੇ ਜੇਲ੍ਹ 'ਚ ਰੱਖਿਆ, ਉਹਦੀ ਜ਼ਮਾਨਤ ਵੀ ਹੁਣ ਰਿਟਾਇਰਮੈਂਟ ਤੋਂ ਬਾਅਦ, ਕਿਉਂਕਿ ਫਾਰਮੇਸੀ 'ਚ ਠੱਗੀ ਮਾਰੀ ਹੋਈ ਸੀ, ਝੂਠੇ ਸਰਟੀਫਿਕੇਟ ਦਿੱਤੇ ਹੋਏ ਸੀ, ਉਹਦੇ 3 ਮਹੀਨੇ ਜੇਲ੍ਹ 'ਚ ਕੱਚੀ 'ਚ ਜ਼ਮਾਨਤ ਨਹੀਂ ਹੋਈ। ਆ ਹੁਣੀ ਪਿੱਛੇ ਆ ਲੁਧਿਆਣੇ ਇਹਨਾਂ ਦੀ ਸਰਕਾਰ ਵੇਲੇ, ਹਾਲਾਂਕਿ ਕੇਸ ਇਹਨਾਂ ਨੇ ਨਹੀਂ ਬਣਾਇਆ ਸੀ, ਕੇਸ ਪਹਿਲਾਂ ਵੀ ਚੱਲਦਾ ਸੀ। ਸੋ ਜਿਹੜਾ ਇਹ ਗੱਲ ਹੈ, ਕੋਈ ਮੈਂ ਮੈਡੀਕਲ ਐਜੂਕੇਸ਼ਨ ਦੇ ਮੇਰਾ ਬਲਬੀਰ ਸਿੰਘ ਨਾਲ ਕੋਈ ਝਗੜਾ ਨਹੀਂ ਹੈ। ਮੇਰਾ ਇਸ਼ੂ ਹੈ ਕਿ ਲੋਕਾਂ ਨੂੰ ਸਿਹਤ ਸੇਵਾਵਾਂ ਮਿਲਣ ਤੇ ਡਾਕਟਰੀ ਪੜ੍ਹਾਈ ਹੈ ਜਿਹੜੀ, ਉਹਦੇ 'ਚ ਲੁੱਟ ਨਾ ਹੋਵੇ।
ਜਿਹੜੀਆਂ ਸਾਡੀਆਂ ਫੀਸਾਂ ਤੇ ਅਦਰ ਸਟੇਟਸ ਦਾ ਕਿੰਨਾ ਕੁ ਗੈਪ ਹੈ ਕੋਈ?
ਹੁਣ ਇਹਨਾਂ ਨੇ ਮੈਂ ਉਹੀ ਹੋਣਾ, ਹੁਣ ਇਹ ਕਹਿੰਦੇ ਜੀ ਅਸੀਂ ਬਾਕੀ ਸਟੇਟਾਂ ਨੇ ਕਰਿਆ। ਹਿਮਾਚਲ ਦੇ ਵਿੱਚ ਕਾਂਗੜਾ ਮੈਡੀਕਲ ਕਾਲਜ ਹੈ, Rajendra Prasad medical college Kangra, IG medical college Shimla, ਇਹਨਾਂ ਦੀ ਫੀਸ 68 68 80 80 ਹਜ਼ਾਰ ਹੈ। ਸਾਡੇ ਵਾਲਿਆਂ ਦੀ ਮਤਲਬ ਟੋਟਲ ਕੋਰਸ ਦੀ 4 ਲੱਖ ਹੈ।
ਗਵਰਨਮੈਂਟ?
ਗੌਰਮੈਂਟ ਦੀ ਟੋਟਲ ਕੋਰਸ ਦੀ 4 ਲੱਖ ਹੈ, ਸਾਡੇ ਵਾਲਿਆਂ ਦੀ 9,52,000 ਕੇ ਕਿੰਨੀ ਹੈ। ਇਹ ਕਿਉਂ ਹੈ? ਉੱਤਰਾਖੰਡ ਦੀ ਦੇਹਰਾਦੂਨ ਮੈਡੀਕਲ ਕਾਲਜ ਹੈ, ਉਹਦੀ 80,000 ਹੈ। ਭਗਤ ਦਿਆਲ ਸ਼ਰਮਾ ਰੋਹਤਕ ਹੈ ਪੀਜੀ ਮੈਡੀਕਲ ਕਾਲਜ, ਉਹਦੀ 68,000 ਹੈ। ਰਾਜਸਥਾਨ ਸਾਡੇ ਨਾਲ ਲੱਗਦੀ ਸਟੇਟ ਹੈ। ਆ ਪਿਆ ਮੇਰੇ ਕੋਲ ਚਾਰਟ, ਜਿਹਨੇ ਦੇਖਣਾ ਦੇਖ ਲੇ, ਮੈਂ ਤਾਜ਼ਾ ਲਾਇਆ। ਇਹਦੇ ਵਿੱਚ ਆ ਉਹਨਾਂ ਦੀ ਫੀਸ ਹੈ ਸਰਕਾਰੀਆਂ ਦੀ। ਆਹ ਥੱਲੇ ਤੁਸੀਂ ਦੇਖੋ, ਆਹ ਸਰਕਾਰੀਆਂ 63,800 ਹੈ, ਹਰੇਕ ਦੀ 63,800 ਹੈ। 10 ਮੈਡੀਕਲ ਕਾਲਜ ਨੇ 15 ਰਾਜਸਥਾਨ 'ਚ। ਰਾਜਸਥਾਨ ਸਾਡੇ ਨਾਲੋਂ ਅਮੀਰ ਸਟੇਟ ਹੈ, ਉਹ ਕਿਵੇਂ 63,800 ਦੇ ਨਾਲ ਸਾਲਾਨਾ ਫੀਸ ਨਾ ਕਰੀ ਜਾਂਦਾ? ਆ ਮਹਾਰਾਸ਼ਟਰ ਦੀ, ਉਹ ਮੇਰੇ ਲੈਪਟਾਪ 'ਚ ਵੀ ਆ, ਮੈਂ ਪ੍ਰਿੰਟ ਨਹੀਂ ਕੱਢਿਆ, ਉਹ ਕਿਤੇ ਗੜਬੜ ਹੋ ਗਈ ਪ੍ਰਿੰਟਰ ਦੀ, ਨਹੀਂ ਮੈਂ ਕੱਢ ਲੈਣਾ ਸੀ। ਮਹਾਰਾਸ਼ਟਰ ਦੀ ਟੋਟਲ 1,14,000 ਫੀਸ ਹੈ ਟੋਟਲ ਕੋਰਸ ਦੀ ਸਰਕਾਰੀ ਦੀ। ਪ੍ਰਾਈਵੇਟ 'ਚ ਕਿਤੇ ਵੀ 10, 11, 12, 12 ਲੱਖ ਤੋਂ ਟੋਟਲ ਕੋਰਸ ਦੀ ਫੀਸ ਵੱਧ ਨਹੀਂ। ਮੈਂ ਤੁਹਾਨੂੰ ਦਿਖਾ ਕੇ ਵੀ ਹਟਾਂ ਲੈਪਟਾਪ 'ਤੇ। ਜੇ ਉਹਨਾਂ ਦੀ 12 ਲੱਖ ਹੈ, ਇੱਥੇ 58 ਲੱਖ। ਇਹ ਦੋਹਾਂ 'ਚ ਇਹ ਕਹਿੰਦੇ ਅਸੀਂ ਦੂਜੇ ਸਟੇਟਾਂ ਦੇਖਦੇ ਹਾਂ। ਹਿਮਾਚਲ ਦਾ ਇਹਨਾਂ ਨੇ ਨਹੀਂ ਦੇਖਿਆ, ਉੱਤਰਾਖੰਡ ਇਹਨਾਂ ਨੇ ਨਹੀਂ ਦੇਖਿਆ, ਰਾਜਸਥਾਨ ਇਹਨਾਂ ਨੇ ਨਹੀਂ ਦੇਖਿਆ, ਹਰਿਆਣੇ ਦਾ ਭਗਤ ਦਿਆਲ ਸ਼ਰਮਾ ਇੰਸਟੀਚਿਊਟ ਇਹਨਾਂ ਨੇ ਦੇਖਿਆ, ਦਿੱਲੀ ਦੀ ਜਿੱਥੇ ਦਿੱਲੀ 'ਚ
ਇਹ ਜਿਹੜੀਆਂ ਫੀਸਾਂ ਵਧੀਆਂ ਨੇ, ਇਹਨਾਂ ਦੀ ਗਵਰਨਮੈਂਟ 'ਚ ਵੀ ਕੁਝ ਵਧੀਆ ਨੇ?
ਨਹੀਂ, ਮੈਂ ਆਉਣਾ, ਦਿੱਲੀ 'ਚ ਜਿੱਥੇ ਇਹਨਾਂ ਦੀ ਸਰਕਾਰ ਹੈ ਉੱਥੇ ਦੇਖ ਲੈਣ ਫੀਸਾਂ, ਲੇਡੀ ਹਾਰਡਿੰਗ ਦੀ ਦੇਖ ਲੈਣ, ਮੌਲਾਨਾ ਆਜ਼ਾਦ ਦੀ ਦੇਖ ਲੈਣ, ਉੱਥੇ ਕਿੰਨੇ 6 ਮੈਡੀਕਲ ਕਾਲਜ ਨੇ, 7, ਉਹਨਾਂ ਚੋਂ 3 ਕੁ ਤਾਂ ਹੈਗੇ ਨੇ ਭਾਰਤ ਸਰਕਾਰ ਦੇ ਅੰਡਰ, ਬਾਕੀ 4 ਤਾਂ ਇਹਨਾਂ ਦੇ ਅੰਡਰ ਨੇ, ਉੱਥੇ ਦੇਖ ਲੈਣ ਕਿੰਨੀ ਹੈ ਫੀਸ। ਸੋ ਜੇ ਦਿੱਲੀ 'ਚ ਨਹੀਂ ਹੈ ਵਧੀ ਹੋਈ, ਜੇ ਹਿਮਾਚਲ 'ਚ ਨਹੀਂ ਵਧੀ ਹੋਈ, ਜੇ ਉੱਤਰਾਖੰਡ 'ਚ ਨਹੀਂ ਉਨੀ ਵਧੀ ਹੋਈ, ਜੇ ਰਾਜਸਥਾਨ 'ਚ ਨਹੀਂ ਉਨੀ ਵਧੀ ਹੋਈ, ਜੇ ਮਹਾਰਾਸ਼ਟਰ ਨਹੀਂ, ਇਹਨਾਂ ਨੇ ਆਪਦੇ ਸਰਕਾਰੀ, ਕਿਉਂਕਿ ਇਹਨਾਂ ਨੇ ਸਰਕਾਰੀਆਂ ਤਾਂ ਵਧਾਈ ਹੈ ਕਿ ਪ੍ਰਾਈਵੇਟਾਂ ਨੂੰ ਜ਼ਿਆਦਾ ਪੈਸਾ ਦੇਣਾ।
ਮੇਰੇ ਸਵਾਲ ਸੀ ਕਿ ਇਹ ਗਵਰਨਮੈਂਟ ਆਏ ਤੇ ਵੀ ਵਧੀਆ ਨੇ ਕੁਝ ਫੀਸਾਂ?
ਨਹੀਂ, ਇਹ ਗੌਰਮੈਂਟ ਆਏ ਤੇ ਜੋ ਮੈਂ ਦੇਖਦਾ ਇਹਨਾਂ ਨੇ ਵਧਾਈਆਂ ਤਾਂ ਹੈਗੀਆਂ ਹੀ ਨੇ, ਕਿਉਂਕਿ ਆਹ ਜਿਹੜਾ ਮੇਰੇ ਕੋਲ ਪਿਆ ਹੈ 2019 ਦੀ ਨੋਟੀਫਿਕੇਸ਼ਨ, ਇਹ 2019 ਦੀ ਨੋਟੀਫਿਕੇਸ਼ਨ 'ਚ ਫੀਸ ਜਿਹੜੀ ਹੈ ਇਹ 5 7 12, 12 ਤੇ 8 20, 20 ਤੇ 9 29, 29 ਤੇ 10 39 ਲੱਖ, 40 41 ਲੱਖ ਸੀ ਮੈਨੇਜਮੈਂਟ ਕੋਟੇ ਦੀ, ਹੁਣ ਉਹ 58 ਲੱਖ ਹੈ। ਤੇ ਇਹਨਾਂ ਦੇ ਹੁਣ ਵੀ ਵਧੀ ਹੋਊਗੀ ਕੁਛ ਤਾਂ ਇਸੇ ਤਰ੍ਹਾਂ ਹੀ, ਕਿਉਂਕਿ ਇਹ ਕਾਗਜ਼ ਤਾਂ ਦਿੰਦੇ ਨਹੀਂ। ਆ ਮੈਂ ਨੈੱਟ 'ਤੇ ਕੋਸ਼ਿਸ਼ ਕਰੀ, ਉੱਥੇ ਸਾਰਾ ਕੋਈ ਕਾਗਜ਼ ਲੱਭਦਾ ਨਹੀਂ। ਤੁਹਾਡੀ ਡਿਊਟੀ ਹੈ RTI act ਦੇ ਅੰਡਰ ਕਿ ਤੁਸੀਂ ਇਹ ਸਾਰੀ ਸੂਚਨਾ ਨੈੱਟ 'ਤੇ ਪਾਓ। ਕਿਉਂ ਨਹੀਂ ਪਾਉਂਦੇ ਤੁਸੀਂ?
ਇਹ ਮਿਨਿਸਟਰ ਦਾ ਕੰਮ ਹੈ। ਮਿਨਿਸਟਰ ਨੇ ਆਏਂ ਨਹੀਂ ਹੁੰਦਾ ਵੀ ਆਪ ਆ ਕੇ ਪਾਉਣਾ, ਉਹਨੇ ਹੁਕਮ ਕਰਨਾ ਵੀ ਆਹ ਗੱਲਾਂ ਲੋਕਾਂ ਨੂੰ ਜਾਣੀਆਂ ਚਾਹੀਦੀਆਂ ਨੇ, ਇਹ ਨਹੀਂ ਹੋਣਾ ਚਾਹੀਦਾ। ਵਿੱਚੇ ਯੂਨੀਵਰਸਿਟੀ ਰਲ ਗਈ, ਵਿੱਚੇ ਡਾਇਰੈਕਟੋਰੇਟ ਰਲ ਗਿਆ। ਪਹਿਲੀ ਗੱਲ ਇਹ ਮੈਂ ਫੀਸਾਂ ਦੀ ਤਾਂ ਕਰਦਾ, ਜਿਹੜਾ ਇਹਨਾਂ ਨੇ ਕਿਹਾ ਵੀ ਜੀ ਅਸੀਂ, ਬਲਕਿ ਮੈਂ ਕਹਾਂਗਾ ਹਾਲਾਂਕਿ ਪਹਿਲਾਂ ਕਰ ਗਏ, ਹੁਣ ਵੀ ਇਹਨਾਂ ਨੇ ਦਿਖਾਇਆ ਪੰਜਾਬ ਦੇ ਸਟੇਟ ਕੋਟੇ ਦੇ ਵਿੱਚ। ਇਹਨਾਂ ਨੂੰ ਪੁੱਛੋ ਵੀ ਜਿਹੜਾ ਅਸੀਂ ਲੜ ਕੇ ਪੰਜਾਬ ਦਾ ਹੱਕ ਲਿਆ ਸੀ ਕਿ ਜਿਹੜਾ ਬੱਚਾ ਪੰਜਾਬ ਚੋਂ +1 +2 ਕਰੂਗਾ ਸਿਰਫ ਉਹ ਇੱਥੇ ਦਾਖਲ ਹੋ ਸਕਦਾ ਹੈ। ਇਹਨਾਂ ਨੇ ਉਹ 'ਤੇ ਪਾ ਕੇ ਆਰ ਸਾਰੇ ਜਿਹੜੇ ਮਰਜ਼ੀ ਆ ਜਾਣ, ਜਿਵੇਂ ਪਹਿਲਾਂ 2000 ਤੱਕ ਆਉਂਦੇ ਸੀ ਉਦਾਂ ਹੀ ਪਾਉਣ ਵਾਲੇ ਨੇ। ਉਹ ਇਹਨਾਂ ਨੇ ਵੀ ਪਾਇਆ, ਉਦੋਂ ਪਿਛਲਿਆਂ ਨੇ ਵੀ ਚੱਲ ਪਾਇਆ ਹੋਵੇ, ਕਿਉਂਕਿ ਜਿੰਨਾ ਚਿਰ ਜਦੋਂ ਉੱਥੋਂ ਨੋਟੀਫਿਕੇਸ਼ਨ ਆਉਣ ਦੀ ਕੋਸ਼ਿਸ਼ ਕਰੋ ਪੁਰਾਣੀ, ਉਹ ਮਿਲਦੀ ਨਹੀਂ। ਅੱਗੇ ਤਾਂ ਸਾਰੀਆਂ ਨੋਟੀਫਿਕੇਸ਼ਨ ਆ ਜਾਂਦੀਆਂ ਸੀ। ਹੁਣ ਇਹ ਮੈਂ ਇਹਨਾਂ ਦੀ ਸਰਕਾਰ ਵੇਲੇ ਕਹਿੰਦਾ, ਇਹਨਾਂ ਦੀ ਸਰਕਾਰ ਵੇਲੇ ਤੁਸੀਂ ਕਾਗਜ਼ ਨਹੀਂ ਲੱਭ ਸਕਦੇ, ਕਿਉਂਕਿ ਉਹਨਾਂ ਨੇ ਨੈਟ ਹੀ ਇੱਦਾਂ ਬਦਲਤੇ ਆ ਕੇ। ਹੁਣ ਪਹਿਲਾਂ ਪਿਛਲੇ 10-12 ਸਾਲ ਦੀ ਤੁਸੀਂ ਜਿਹੜਾ ਮਰਜ਼ੀ ਕਾਗਜ਼ ਉੱਤੋਂ ਡਾਊਨਲੋਡ ਕਰ ਲਓ DRM ਉਸ ਦੇ, ਹੁਣ ਨਹੀਂ ਹੁੰਦਾ। ਹੁਣ ਉਹਦਾ you need permission ਆ। ਮੈਂ ਲਾਉਣ ਦੀ ਕੋਸ਼ਿਸ਼ ਕਰੀ ਹੈ ਤਾਂ ਕਿ ਮੈਂ ਇਹਨਾਂ ਨੂੰ ਇੱਕ, ਆਪਾਂ ਨੇ ਕਿਹੜਾ ਕਿਸੇ ਦੇ ਖਿਲਾਫ ਕਰਨਾ, ਇੱਕ ਜਸਟਿਸ ਹੋਵੇ। ਜੇ ਤੁਸੀਂ ਪੰਜਾਬ ਦੇ, ਹਰਿਆਣੇ 'ਚ ਸਾਡੇ ਬੱਚਿਆਂ ਨੂੰ ਦਾਖਲਾ ਨਹੀਂ ਮਿਲਦਾ, ਚੰਡੀਗੜ੍ਹ 'ਚ ਸਾਡੇ ਬੱਚਿਆਂ ਨੂੰ ਦਾਖਲਾ ਨਹੀਂ ਮਿਲ ਸਕਦਾ, ਹਿਮਾਚਲ 'ਚ ਸਾਡੇ ਬੱਚਿਆਂ ਨੂੰ ਦਾਖਲਾ ਨਹੀਂ ਮਿਲ ਸਕਦਾ, ਤੇ ਰਾਜਸਥਾਨ ਸਾਡੇ ਬੱਚਿਆਂ ਨੂੰ ਦਾਖਲਾ ਨਹੀਂ ਮਿਲ ਸਕਦਾ, ਦਿੱਲੀ 'ਚ ਸਟੇਟ ਕੋਟੇ ਸਾਡੇ ਬੱਚਿਆਂ ਨੂੰ ਦਾਖਲਾ ਨਹੀਂ ਮਿਲ ਸਕਦਾ। ਇੱਥੇ 20% ਜਿਹਦਾ ਸ਼ੇਅਰ ਹੋਵੇ ਕਿਸੇ ਕੰਪਨੀ ਦੇ ਵਿੱਚ ਸਰਕਾਰ ਦਾ, ਉੱਥੇ ਜਿਹੜਾ ਮੁਲਾਜ਼ਮ ਲੱਗਿਆ। ਅਸਾਮ ਦੇ ਵਿੱਚ ਅਸੀਂ ਚਾਹ ਦੇ ਬਾਗਾਂ 'ਚ 20% ਸ਼ੇਅਰ ਪਾਤਾ ਸਾਡੀ ਸਰਕਾਰ ਨੇ, ਉੱਥੋਂ ਦੇ ਸਾਰੇ ਲੋਕ ਇੱਥੇ ਐਲੀਜੀਬਲ। ਤਾਮਿਲਨਾਡੂ 'ਚ ਕਿਤੇ ਅਸੀਂ ਮੱਛੀਆਂ ਫੜਨ 'ਚ ਪਾਤਾ 10% ਸ਼ੇਅਰ, ਨਾ ਸੌਰੀ 20%, ਤੇ ਉੱਥੋਂ ਤਾਮਿਲਨਾਡੂ ਦੇ ਸਾਰੇ ਐਲੀਜੀਬਲ। ਐਂ ਤਾਂ
ਸਾਡੀ ਗਵਰਨਮੈਂਟ ਦਾ ਕਿਤੇ ਸ਼ੇਅਰ ਹੈ, ਤਾਂ ਉਹ ਇਹਦਾ ਮਤਲਬ
ਹਾਂ, ਉਹ ਐਲੀਜੀਬਲ ਹੈ, ਉਹਨੂੰ ਡੋਮੀਸਾਈਲ ਦਿੱਤਾ। ਉਹ ਫਿਰ ਕਹਿਣਗੇ ਜੀ ਡੋਮੀਸਾਈਲ ਦਾ ਤਾਂ ਪਰਸੋਨਲ ਨੇ ਬਣਾਇਆ, ਉਹ ਡੋਮੀਸਾਈਲ ਹੋਰ ਪਰਪਸ ਵਾਸਤੇ ਹੈ। ਉਹਦਾ ਅਸੀਂ ਹੱਲ ਕਰ ਲਿਆ 2000 'ਚ, ਉਹ 'ਚ ਕੋਰਟਾਂ ਤੱਕ, ਸੁਪਰੀਮ ਕੋਰਟ ਤੱਕ ਅਸੀਂ ਕੇਸ ਜਿੱਤ ਕੇ ਆਏ। ਇਹਨਾਂ ਨੇ ਦੇਖਿਆ ਕਿਉਂ ਨਹੀਂ? ਇਹ ਤਾਂ ਡਾਕਟਰ ਨੇ।
ਉਹਦੇ 'ਚ ਕੀ ਕੀਤਾ?
ਉਹਦੇ ਵਿੱਚ ਅਸੀਂ ਕਰਿਆ ਸੀ ਵੀ ਜਿਹੜਾ ਬੱਚਾ ਇੱਥੇ ਪੰਜਾਬ ਦੀ ਕਿਸੇ ਵੀ ਇੰਸਟੀਟਿਊਸ਼ਨ ਤੋਂ, ਰਿਕੋਗਨਾਈਜ਼ਡ ਇੰਸਟੀਟਿਊਸ਼ਨ ਤੋਂ ਰੈਗੂਲਰ ਵਿਦਿਆਰਥੀ ਦੇ ਤੌਰ ਤੇ +1 +2 ਕਰੇਗਾ, ਉਹ ਦਾਖਲ ਹੋਏਗਾ। ਉਹ ਘੱਟ ਇਹਨਾਂ ਨੇ ਔਰ ਪਾਤਾ ਉਹਦੇ ਵਿੱਚ, ਇਹਨਾਂ ਨੇ ਪਾਇਆ, ਪਹਿਲਾਂ ਨੇ ਪਾਇਆ, ਇਹ ਤਾਂ ਹੁਣ ਨੋਟੀਫਿਕੇਸ਼ਨ ਜੇ ਪੁਰਾਣੀਆਂ ਹੁਣ ਤਾਂ ਪਤਾ ਲੱਗੂਗਾ। ਇਹ ਪਾਇਆ ਬਾਅਦ ਚ ਹੈ। ਇਹ ਪੱਕੀ ਗੱਲ ਹੈ ਵੀ ਇਹ 2016 ਤੱਕ ਤਾਂ ਮੈਨੂੰ ਨੋਟੀਫਿਕੇਸ਼ਨ ਜ਼ਬਾਨੀ ਯਾਦ ਹੈ, 2016 ਤੱਕ ਤਾਂ ਨਹੀਂ ਪਿਆ ਸੀ। ਉਦੋਂ ਬਾਅਦ ਕਦ ਪਿਆ ਉਹ ਤਾਂ ਮਿਨਿਸਟਰ ਸਾਹਿਬ ਹੀ ਦੱਸਣਗੇ।
ਉਹ ਕਈ ਵਾਰ ਇਹ ਵੀ ਹੁੰਦਾ ਨਾ ਕਿ ਜੇ ਪਿੱਛੇ ਕੋਈ ਗਲਤੀ ਹੋਏ, ਸਗੋਂ ਹਰ ਗਵਰਨਮੈਂਟ ਨੂੰ ਕਰੈਕਟ
ਉਹਨੂੰ ਕਰੈਕਟ ਕਰਨਾ ਹੁੰਦਾ। ਐਂ ਜੇ ਅਸੀਂ ਨਾ ਕਰੈਕਟ ਕਰਦੇ ਫਿਰ ਤਾਂ ਬਾਬਾ ਫਰੀਦ ਚ ਪੇਪਰ ਵੀ ਲੀਕ ਹੋ ਜਾਂਦੇ ਸੀ, ਬੱਚੇ ਹੈਰਾਨ ਵੀ ਹੋ ਜਾਂਦੇ। ਇੱਥੇ ਮੈਂ ਡਾਇਰੈਕਟੋਰੇਟ ਸੀ, ਲੋਕਾਂ ਦੀਆਂ ਛੁੱਟੀਆਂ ਨਹੀਂ ਮਨਜ਼ੂਰ ਨੇ, ਠੱਗੀ ਵੱਜੀ ਜਾਂਦੀ ਸੀ, ਫਿਰ ਉਹ ਵੱਜੀ ਜਾਂਦੀ। ਰੋਸਟਰ ਨਹੀਂ ਬਣੇ ਹੋਏ ਸੀ, ਜਿਹਨੂੰ ਮਰਜ਼ੀ ਪ੍ਰਮੋਟ ਕਰ ਦੋ ਫਿਰ ਤਾਂ ਹੀ ਹੋ ਜਾਂਦਾ। ਸੋ ਤੁਹਾਡੀ ਡਿਊਟੀ ਹੁੰਦੀ ਹੈ ਕਿ ਤੁਸੀਂ ਜਾ ਕੇ ਦੇਖੋ ਜਿਹੜਾ ਕੇਸ ਤੁਸੀਂ ਜਿੱਤਿਆ ਹੋਇਆ ਹੈ, ਐਡਾ ਮਸ਼ਹੂਰ ਕੇਸ ਹੈ, ਜਿਹੜੇ ਤੁਹਾਡੇ ਬਾਕੀ ਬੱਚੇ ਤੇ ਬਾਕੀ ਥਾਂ ਤੇ ਤੁਹਾਨੂੰ ਦਾਖਲੇ ਮਿਲਦੇ ਨਹੀਂ, ਤੇ ਤੁਸੀਂ ਪਹਿਲਾਂ ਤਾਂ ਉਹਦੇ ਉੱਤੇ ਉਹ ਕਰਤਾ। ਯਾਨੀ ਕਿ ਸਰਕਾਰੀਆਂ 'ਚ, ਪ੍ਰਾਈਵੇਟ 'ਚ ਕੋਈ ਮਰਜ਼ੀ ਆ ਕੇ ਦਾਖਲਾ ਲੈ ਜੀ, ਕਿ ਜਿਵੇਂ ਤਾਂ ਡੋਮੀਸਾਈਲ ਆ ਪੰਜਾਬ ਦਾ। ਹੁਣ ਡੋਮੀਸਾਈਲ ਕੌਣ ਹੈ? ਸੁਣ ਲਓ, ਇੱਕ ਕੇਸ ਹੋਇਆ ਹਾਲਾਂਕਿ ਅਸੀਂ ਉਹ ਹਾਰੇ ਕਿਸੇ ਹੋਰ ਕਾਰਨ ਕਰਕੇ। ਮਤਲਬ ਡੋਮੀਸਾਈਲ ਦਾ ਮਤਲਬ ਇਹ ਹੈ ਵੀ ਜੇ ਕੋਈ ਬੱਸ 'ਚ ਜਾ ਰਿਹਾ ਨਾ, ਵੈਸੇ ਹੀ ਜਾਣਾ ਉਹਨੇ ਜੰਮੂ ਕਸ਼ਮੀਰ ਹੈ, ਬੱਚਾ ਹੋ ਗਿਆ ਇੱਥੇ ਪਠਾਨਕੋਟ 'ਚ, ਉਹ ਡੋਮੀਸਾਈਲ ਹੈ ਪੰਜਾਬ ਦਾ ਬਰਥ।
ਬਾਈ ਬਰਥ।
ਹਾਂ।
ਜਿਵੇਂ ਕਈ ਥਾਵਾਂ ਤੇ ਬਾਈ ਬਰਥ ਸਿਟੀਜ਼ਨਸ਼ਿਪ ਹੈ।
ਨਹੀਂ, ਆਪਣੇ ਬਾਈ ਡੋਮੀਸਾਈਲ ਹੈਗਾ ਬਾਈ ਬਰਥ ਵੀ। ਜਿਹੜਾ ਪੰਜਾਬ 'ਚ ਇਦਾਂ ਹੀ ਜਿਹੜੀ ਲੜਕੀ ਵਿਆਹੀ ਹੋਈ ਆ, ਉਹ ਕੇਸ ਸੀਗਾ ਕਪੂਰਥਲੇ, ਲੜਕੀ ਕਰਨਾਲ ਵਿਆਹੀ ਹੋਈ ਸੀ, ਉਹ ਕਪੂਰਥਲੇ ਆ ਕੇ ਉਹਨੇ ਬੱਚੇ ਨੂੰ ਜਨਮ ਦਿੱਤਾ। ਉਹ ਕਹਿੰਦੀ ਜੀ ਮੈਂ ਤਾਂ ਉਹਨਾਂ ਨੇ ਲੈ ਲਿਆ। ਅਸੀਂ ਇੱਥੇ ਕੇਸ ਜਿੱਤ ਗਏ, ਉਹਨੇ ਸੁਪਰੀਮ ਕੋਰਟ 'ਚ ਕਰਤਾ। ਸੁਪਰੀਮ ਕੋਰਟ ਦੇ ਵਿੱਚ ਅਸੀਂ ਪ੍ਰਾਈਵੇਟ ਵਕੀਲ ਕਰਿਆ, ਉਹ ਅੜਿਆ ਰਿਹਾ ਇਸ ਗੱਲ ਦੇ ਉੱਤੇ ਕਿ ਜੀ ਸਾਡਾ ਰੂਲ ਕਹਿੰਦਾ। ਮੈਂ ਜੀ ਰੂਲ ਹੀ ਤਾਂ ਉਹਨਾਂ ਨੇ ਚੇਂਜ ਕਰਿਆ। ਮੈਂ ਹੁਣ ਕਹਿਣਾ ਇਹ ਡੀਆਰਐਮ ਨੂੰ ਪੁੱਛੇ ਵੀ ਤੁਸੀਂ ਕੀ ਕਰਦੇ ਹੋ। ਹਰਿਆਣੇ 'ਚ ਗਿਆ ਮੈਂ, ਉੱਥੋਂ ਪੂਰੀ ਲਿਸਟ ਕਢਾਈ ਉਹਨਾਂ ਦੀ। ਗੁਰੂ ਜਮਦੇਵ ਯੂਨੀਵਰਸਿਟੀ ਉਹਨਾਂ ਨੇ ਇਮਤਿਹਾਨ ਲਿਆ ਸੀ, 3 ਦਿਨ ਰਹਿ ਕੇ। ਪੰਜਾਬ ਯੂਨੀਵਰਸਿਟੀ ਗਿਆ, ਉੱਥੋਂ ਲਿਸਟ ਕਢਾਈ, ਹਿਮਾਚਲ ਤੋਂ ਲਿਸਟ ਕਢਾਈ ਉਹਨਾਂ ਦੇ ਸਾਰੀ, ਕੱਲੀ ਕੱਲੀ ਸਟੱਡੀ ਕਰਕੇ ਦਿਖਾ ਦੇ, ਬੱਚੇ ਨੇ ਹਿਮਾਚਲ 'ਚ ਵੀ ਇਮਤਿਹਾਨ ਦਿੱਤਾ, ਇਹਨੇ ਹਰਿਆਣੇ 'ਚ ਵੀ ਦਿੱਤਾ, ਇਹਨੇ ਇੱਥੇ ਵੀ ਦਿੱਤਾ। ਉਹ ਲੜਕੀ ਹਰਿਆਣੇ 'ਚ ਉਹ ਪਿੱਛੇ ਰਹਿ ਗਈ ਸੀ ਰੈਂਕ 'ਚ, ਪੰਜਾਬ 'ਚ ਉਹਦਾ ਰੈਂਕ 'ਚ ਉੱਤੇ ਆ ਗਿਆ। ਇਹ ਨਹੀਂ ਅਲਾਊਡ ਸੀ ਉਦੋਂ ਹੀ, ਆਹ ਨਹੀਂ ਸੀਗਾ AIPMT ਇਸ ਤਰ੍ਹਾਂ ਦਾ, ਉਦੋਂ ਤਾਂ ਸਿਰਫ 15% ਵਾਸਤੇ ਹੁੰਦਾ ਸੀ। ਇਹ ਕਿੰਨਾ ਕੁ ਸਟੱਡੀ ਕਰਦੇ ਨੇ? ਡਾਇਰੈਕਟੋਰੇਟ ਨੇ ਕਰਨੇ ਨੇ ਸਾਰੇ ਕੰਮ। ਜਿਹੜੇ ਮਿਨਿਸਟਰ ਸਾਹਿਬ ਨੇ ਡਾਇਰੈਕਟੋਰੇਟ ਨੂੰ ਪੁੱਛਦੇ ਕਿਉਂ ਨਹੀਂ ਵੀ ਭਾਈ ਤੁਸੀਂ ਕੀ ਕਰਦੇ ਹੋ? ਫਿਰ ਮੈਂ ਤਾਂ ਕਹਿਣਾ ਵੀ ਇਹਨਾਂ ਦਾ ਕੀ ਹੈ, ਇਹਨਾਂ ਦਾ ਬਾਬਾ ਨਾਲ ਤੁਸੀਂ ਪੰਚਾਇਤਾਂ ਵੇਲੇ ਦੇਖਿਆ ਹੀ ਹੈ ਜੋ ਕੁਛ ਹਾਲ ਹੋਇਆ। ਜੇ ਤੁਸੀਂ ਕਾਨੂੰਨ ਨਹੀਂ ਦੇਖਣਾ, ਤੁਹਾਡੇ ਅਫਸਰਾਂ ਨੇ ਕਾਨੂੰਨ ਨਹੀਂ ਦੇਖਣਾ, ਤੁਸੀਂ ਸਿਰਫ ਜੇ ਤੁਹਾਨੂੰ ਕਿਸੇ ਨੇ ਗੱਲ ਕਹਿ ਫਿਰ ਤੁਹਾਨੂੰ ਬੜੀਆਂ ਮਿਰਚਾਂ ਲੱਗਦੀਆਂ ਨੇ। ਫਿਰ ਤੁਸੀਂ ਕਹਿੰਦੇ ਜੀ ਸਾਨੂੰ ਐਂ ਕਿਵੇਂ ਕਹਤਾ ਹੈ, ਅਸੀਂ ਮਹਾਰਾਜ 108, ਤੁਹਾਡੀ ਹਿੰਮਤ ਕਿਵੇਂ ਪੈ ਜੇ? ਇਹ ਹਿੰਮਤ ਪਊਗੀ ਲੋਕਾਂ ਦੀ, ਇਹ ਭੁਲੇਖੇ 'ਚ ਨੇ। ਤੇ ਇਸ ਕਰਕੇ ਆ ਮੈਂ ਪੜ੍ਹ ਕੇ ਸੁਣਾ ਦਿੰਦਾ, ਆਹ ਨੋਟੀਫਿਕੇਸ਼ਨ ਇਹਨਾਂ ਦੀ ਕਰੀ ਹੋਈ ਆ ਤਾਜੀ। ਇਹ ਨੋਟੀਫਿਕੇਸ਼ਨ ਆ ਲਓ, ਆ 2024 ਲਿਖਿਆ ਨਾ, ਠੀਕ ਹੈ। ਇਹ ਨੋਟੀਫਿਕੇਸ਼ਨ ਦਾ ਫੀਸ ਹੈ 9,52,50,000 ਸਰਕਾਰ ਦੀ ਹੈ, ਸਰਕਾਰੀ ਕੋਟੇ ਦੀ ਪ੍ਰਾਈਵੇਟ ਕਾਲਜ ਦੀ 22,54,100 ਹੈ। ਜੇ ਇਹਨੇ 2006 ਵਾਲਾ ਲਾਉਣਾ ਹੈ ਤੇ ਫਿਰ ਇੱਥੇ 9000 ਕਰੇ ਨਾ, 951 ਕਰੇ ਨਾ, ਫਿਰ ਇੱਧਰ ਵੀ ਉਨੀ ਕਰੇ, ਇੱਥੇ ਵੀ 951, ਕਿਉਂਕਿ ਉੱਥੇ 75 75,000 ਦੋਨੇ ਪਾਸੇ ਕਰ ਲਵੇ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ। ਜੇ ਇੰਨੀ ਫੀਸ ਘਟਾ ਦੇਣਗੇ ਤਾਂ ਗਰੀਬ ਬੱਚੇ ਨੂੰ ਦਾਖਲਾ ਮਿਲ ਜੂਗਾ, ਹੁਣ ਤਾਂ ਪੈਸੇ ਲਾ ਲੂਗਾ ਦਾਖਲਾ। ਕਰੇ ਨਾ ਹਿੰਮਤ ਜਿਹੜਾ ਆ ਮੈਂ ਦਿਖਾ ਦਿੰਦਾ ਤੁਹਾਨੂੰ। ਵੈਸੇ ਹੈ ਤਾਂ ਮੇਰਾ ਟਾਈਪ ਕਰਿਆ ਹੋਇਆ, ਕਿਉਂਕਿ ਮੈਂ ਆਰਟੀਕਲ ਲਿਖਿਆ ਸੀ, ਉਹ ਆਰਟੀਕਲ ਤੋਂ ਮੈਂ ਪ੍ਰਿੰਟ ਆਊਟ ਕੱਢਿਆ। ਕੋਈ ਕਹਿ ਸਕਦਾ ਵੀ ਨਹੀਂ ਯਾਰ ਇਹ ਤਾਂ ਆਪਦਾ ਲਿਖਿਆ ਹੋਇਆ, ਉਹ ਆਪਦਾ ਕੋਈ ਮੈਂ ਹਵਾ ਚੋਂ ਲਿਖਤਾ। ਤੇ ਮੈਂ ਤੁਹਾਨੂੰ ਚਾਰਟ ਦਿਖਾ ਦਿੰਦਾ ਵੀ ਕਿਵੇਂ ਇਹ ਜਿਹੜਾ ਸੀ ਫੀਸ ਉਹ ਉਸ ਵਕਤ। ਆ ਲਓ, ਆਹ ਚਾਰਟ ਹੈ।
ਆਹ ਚਾਰਟ ਮੈਂ ਦਿਖਾ ਰਿਹਾ, ਆਹ ਦੇਖੋ, ਇਹ ਆ 2003 ਚ ਮੈਂ 13,000 ਕਹਿ ਰਿਹਾ ਨਾ ਤੁਹਾਨੂੰ, ਆਹ 13,000 ਫੀਸ ਸਭ ਦੀ ਹੈ।
ਆ 13,000 ਦਾ ਉਦੋਂ ਕਾਫੀ ਚੱਲਦਾ ਵੀ ਰਿਹਾ ਰੌਲਾ ਵੀ ਹਾਂ 13,000 ਹੈ ਫੀਸਾਂ ਵਧਣ ਦਾ।
ਮੈਂ ਬੜੀ ਉੱਥੇ ਕੈਬਨਿਟ ਦੇ ਵਿੱਚ ਗਿਆ, ਉੱਥੇ ਨੋਟ 11 ਤੋਂ 13,000 ਬਸ। ਮੈਂ ਹੁਣ ਮੈਂ ਕਿਹਾ ਜੀ ਇਹ ਤਾਂ ਗੜਬੜ ਹੋ ਜੂ। ਫਿਰ ਇਹ 75,000 ਸੀ। 2006 ਚ ਆ ਕੇ ਵੀ 1 ਲੱਖ ਸੀ, ਇੱਧਰ ਵੀ 1 ਲੱਖ, ਇੱਧਰ ਵੀ 1 ਲੱਖ, ਇੱਧਰ ਵੀ 75,000। ਜਦੋਂ ਇਹਨੇ ਨੋਟੀਫਿਕੇਸ਼ਨ ਭੇਜੋ ਉਹ 2000 ਆਹ ਹੈ, 6 ਚ ਜਿਹੜੀ ਲਾਗੂ ਹੈ 5 ਵਾਲੀ ਹੈ, 4 ਚ ਤੇ 5 ਚ ਫੀਸ ਜਿਹੜੀ ਹੈ ਇਹ 75,000 ਸੀ ਦੋਨੇ ਪਾਸੇ ਕਰ ਦੇਵੇ। ਹੁਣ 9 ਲੱਖ ਇਹ ਹੈਗੀ ਆ 50,000 ਸਰਕਾਰੀ ਦੀ, ਦੋਨੇ ਪਾਸੇ ਇੱਥੇ 9,50,000 ਕਰਦੇ, ਹੁਣ ਹੀ ਕਰਦੇ। ਕੱਲ੍ਹ ਨੂੰ ਨੋਟੀਫਿਕੇਸ਼ਨ ਕਰਦੇ, ਸੀਟਾਂ ਜਿੰਨੀਆਂ ਮਰਜ਼ੀ ਲੈ ਜਾਓ ਉੱਧਰ, ਕਰੇ ਨੋਟੀਫਿਕੇਸ਼ਨ ਨਾ। ਫੀਸ ਵੀ 58 ਲੱਖ ਦੇ ਰਹੇ ਹੋ ਤੁਸੀਂ ਤੇ ਦੂਜੇ ਤੇ 22 ਲੱਖ ਦੇ ਰਹੇ ਹੋ।
ਹਾਂ, ਤੁਹਾਡਾ ਕਹਿਣਾ ਵੀ ਜੇ ਇੰਨੀ ਕਰ ਦੇਣਗੇ ਤਾਂ ਇੱਥੋਂ ਹੀ ਬੱਚੇ ਆ ਜਾਣਗੇ ਜੇ ਫੀਸ ਘੱਟ ਗਈ।
ਹਾਂ, ਗਰੀਬ ਆਦਮੀ ਬੱਚੇ ਆ ਜਾਣਗੇ। ਤੁਸੀਂ
ਉਹ ਇਸ ਵੀ ਉਹਦਾ ਮਤਲਬ ਇਹ ਵੀ ਇਸ ਕਰਕੇ ਨਹੀਂ ਆਉਂਦੇ ਕਿਉਂਕਿ ਫੀਸਾਂ ਜ਼ਿਆਦਾ ਹੋਣ ਕਰਕੇ ਕਈ ਅਫੋਰਡ ਨਹੀਂ ਕਰਦੇ।
ਨਹੀਂ, ਮੈਂ ਤੁਹਾਨੂੰ ਕਹੀ ਜਾਂਦਾ ਵੀ ਇੰਨੀ ਜ਼ਿਆਦਾ ਫੀਸ ਕਰੀ ਹੋਈ ਹੈ, ਅਮੀਰਾਂ ਵਾਸਤੇ ਰਿਜ਼ਰਵੇਸ਼ਨ ਹੈ। ਤੁਸੀਂ ਮੈਨੂੰ ਦੱਸ ਦਿਓ 58 ਲੱਖ ਤੁਸੀਂ ਬੱਚਾ ਪੜ੍ਹਾ ਸਕਦੇ ਹੋ? ਤੁਸੀਂ ਤਾਂ ਇੰਨੀ ਤਨਖਾਹ ਲੈਂਦੇ ਹੋ, ਜੇ ਤੁਹਾਡੇ ਕੋਈ ਬੱਚਾ ਹੋਵੇ ਤੁਸੀਂ ਪੜ੍ਹਾ ਸਕੋਗੇ? ਮੈਂ ਨਹੀਂ ਪੜ੍ਹਾ ਸਕਦਾ 58 ਲੱਖ 'ਚ। ਕੀ ਗੱਲਾਂ ਕਰਦੇ ਨੇ ਇਹ? ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ, ਫਿਰ ਕਹਿਣਗੇ ਮੈਨੂੰ ਐਂ ਕਿਉਂ ਕਹਤਾ। ਇਹ ਬੇਵਕੂਫ ਬਣਾਉਣਾ ਹੀ ਹੈ ਨਾ। ਤੁਸੀਂ ਸਟੱਡੀ ਕਰੋ, ਤੁਹਾਡੀ ਡਿਊਟੀ ਹੈ। ਇਹ ਕੋਈ ਆਸਾਨ ਹੈ ਨਾ ਬਣਨਾ ਮਿਨਿਸਟਰ ਫਿਰ ਜੇ ਇਹੀ ਗੱਲ ਹੈ। ਜਿਹਨੇ ਮਿਨਿਸਟਰ ਬਣਨਾ ਉਹਨੂੰ ਧਿਆਨ ਨਾਲ ਦੇਖਣਾ ਪਊਗਾ, ਔਰ ਉਹ ਮਾਹਰ ਹੈ ਆਪਦੇ ਮਹਿਕਮੇ ਦਾ, ਇਸ ਕਰਕੇ ਉਹਨੂੰ ਹੋਰ ਜ਼ਿਆਦਾ ਧਿਆਨ ਦੇਣਾ ਜ਼ਰੂਰੀ ਹੈ। ਫਿਰ ਤਾਂ ਹਰੇਕ ਹੀ ਬੰਦਾ ਕਹੂ ਜੀ ਐਂ ਜੀ ਮੈਨੂੰ ਐਂ ਕਿਉਂ ਕਹਤਾ ਜੀ। ਹੁਣ ਕੋਈ ਬੰਦਾ ਕਹੇ ਕਿ ਜੀ ਮੇਰੀ ਲੱਤ ਟੁੱਟੀ ਸੀ ਸੋ ਠੀਕ ਨਹੀਂ ਜੁੜੀ, ਮੇਰੇ ਤਾਂ ਵਿੰਗੀ ਹੋ ਗਈ, ਤੇ ਮੈਂ ਕਹਾਂ ਤੂੰ ਮੇਰੀ ਮਾਨਹਾਨੀ ਕਰਤੀ, ਤਾਂ ਮੈਨੂੰ ਐਂ ਕਿਉਂ ਕਹਤਾ? ਉਹ ਕਹਿੰਦੇ ਜੀ ਤੁਸੀਂ ਸਰਜਰੀ ਕਰਦੇ ਹੋ ਕਿ ਕੋਈ ਹਲਵਾਈਪਣਾ ਕਰਦੇ ਹੋ? ਕਹਿ ਸਕਦਾ। ਤੁਹਾਨੂੰ ਮੈਂ ਦੱਸਦਾ, ਸੁਣ ਲਓ, ਮੈਂ ਐਵੇਂ ਨਹੀਂ ਕਹਿੰਦਾ। ਰਜਿੰਦਰ ਹਸਪਤਾਲ ਸੀਗੇ ਅਸੀਂ, ਇੱਕ ਬੱਚੇ ਦੇ ਜਮਾਂਦਰੂ ਨੁਕਸ ਸੀਗਾ ਪੇਟ 'ਚ, ਉਹ 1.5 ਕਿੱਲੋ ਦਾ ਬੱਚਾ ਸੀ, ਉਹਦੇ ਇੱਕ ਬੰਨ ਖੋਲ੍ਹਤਾ ਸਰਜਨ ਨੇ, ਜਿਹੜਾ ਕੰਸਰਨ ਸਰਜਨ ਸੀ ਬੱਚਾ ਸਰਜਰੀ ਦਾ। ਤੇ ਮੈਂ ਜਦ ਰਾਊਂਡ 'ਤੇ ਗਿਆ, ਮੈਂ ਦੇਖਿਆ ਵੀ ਉਹ ਬੰਨ ਜੀ ਖੁੱਲ੍ਹ ਗਿਆ, ਫਿਰ ਉੱਤੇ ਨੂੰ ਆਏ ਗੰਦਾ ਪਾਣੀ ਕਿਉਂ ਆ ਰਿਹਾ? ਮੈਂ ਯਾਰ ਇਹ ਠੀਕ ਨਹੀਂ ਆ, ਤਾਂ ਦੇਖ ਲਿਆ ਸੀ ਚੰਗੀ ਤਰ੍ਹਾਂ। ਉਹ ਜੀ ਤੁਸੀਂ ਤਾਂ ਮੈਨੂੰ ਕ੍ਰਿਟੀਸਾਈਜ਼ ਕਰਨਾ, ਮੇਰੀ ਉਹਦੇ ਨਾਲ ਬਣਦੀ ਨਹੀਂ ਸੀ, ਤੁਸੀਂ ਤਾਂ ਮੈਨੂੰ ਕ੍ਰਿਟੀਸਾਈਜ਼ ਕਰਨਾ। ਮੈਂ ਕਿਹਾ I am not happy with this and I am sure this child is not going to survive. There some trees, ਅਸੀਂ ਉਹਨਾਂ ਨੂੰ ਟਰੀਜ਼ ਕਹਿਣਾ। ਰਾਤ ਨੂੰ ਉਹ ਬੰਨ ਉੱਤੋਂ ਖੁੱਲ੍ਹ ਕੇ, ਜੇ ਥੱਲੇ ਬੰਨ ਪਿਆ ਹੋਇਆ ਉਤਲੀ ਤੋਂ ਨਾਲੀ ਖੁੱਲ੍ਹੀ ਜਾਣੀ ਹੈ। ਫਿਰ ਜੇ ਟਾਂਕੇ ਲਾਈ ਟੁੱਟ ਗਏ, ਰਾਤ ਨੂੰ ਆਪਰੇਟ ਕਰਿਆ, ਦੂਜੇ ਨੂੰ ਸਵੇਰੇ ਬੱਚਾ ਮਰ ਗਿਆ। ਮੈਂ ਸਵੇਰੇ ਸਵੇਰੇ ਕਲਾਸ ਲੈਣ ਤੋਂ ਬਾਅਦ ਸਾਜਰੇ ਆਪਦੇ ਆਫਿਸ 'ਚ ਬੈਠਾ ਸੀ, ਅਜੇ ਸਫਾਈਆਂ ਸਫਾਈਆਂ ਹੋ ਰਹੀਆਂ ਸੀ। ਇੱਕ ਬਜ਼ੁਰਗ ਆਇਆ, ਮੈਂ ਅੰਦਰ ਆ ਗਿਆ ਜੀ। ਮੈਂ ਕਿਹਾ ਆ ਜਾਓ ਬਾਬਾ ਜੀ, ਕੋਈ ਨਹੀਂ, ਬੈਠ ਕੇ। ਮੇਰੇ ਪੋਤੇ ਨੂੰ ਕੀ ਹੋਇਆ ਸੀ ਜੀ? ਮੈਂ ਉਹਨੂੰ ਸਮਝਾਤਾ ਡਾਇਗਰਾਮ ਬਣਾ ਕੇ ਵੀ ਇੱਦਾਂ ਦੋ ਬੰਨ ਸੀਗੇ ਬਾਬਾ, ਇੱਕ ਖੋਲ੍ਹਤਾ, ਇੱਕ ਕਿਤੇ ਰਹਿ ਗਿਆ, ਬੱਚਾ ਛੋਟਾ ਸੀ, ਭਾਰ ਘੱਟ ਸੀ, 1.5 ਕਿੱਲੋ ਸੀ, ਇਸ ਕਰਕੇ ਉਹ ਸਹਿ ਨਹੀਂ ਸਕਿਆ ਦੂਜਾ ਆਪਰੇਸ਼ਨ। ਚਲੋ ਜੀ ਸਾਡੀ, ਬਠਿੰਡੇ ਤੋਂ ਆਇਆ ਸੀ ਉਹ, ਚਲੋ ਜੀ ਸਾਡੀ ਕਿਸਮਤ। ਉਹਨੇ ਜੋ ਕਿਹਾ ਇੱਥੇ ਮੈਂ 50 ਜਗ੍ਹਾ 'ਤੇ ਕੋਟ ਕਰਿਆ, ਹੁਣ ਕੈਨੇਡਾ ਵੀ ਕੋਟ ਕਰਕੇ ਆਇਆ। ਉਹ ਕਹਿੰਦਾ ਜੀ ਸਾਈਕਲ 'ਤੇ ਪੈਂਚਰ ਲਾਉਣ ਵਾਲਾ ਵੀ ਦੇਖ ਲੈਂਦਾ ਵੀ ਕੋਈ ਹੋਰ ਪੈਂਚਰ ਤਾਂ ਨਹੀਂ, ਤੁਸੀਂ ਇਹਨਾਂ ਨੂੰ ਇਹ ਨਹੀਂ ਸਿਖਾਉਂਦੇ।
ਮੈਂ ਮੂੰਹ ਜਿਹਾ ਨੀਵਾਂ ਕਰਕੇ ਕਿਹਾ, ਹਾਂ ਬਾਬਾ ਸਿਖਾਉਂਦੇ ਤਾਂ ਹੈਗੇ ਆ। ਹੁਣ ਜੋ ਬਾਬੇ ਨੇ ਮੈਨੂੰ ਕਿਹਾ ਉਹਦਾ ਬੱਚਾ ਮਰ ਗਿਆ, ਉਹ ਮੈਨੂੰ ਇਹ ਗੱਲ ਵੀ ਨਹੀਂ ਕਹਿ ਸਕਦਾ, ਮੈਂ ਉਹਦਾ ਇਹ ਵੀ ਹੱਕ ਖੋਹ ਲਾਂ, ਹਾਲਾਂਕਿ ਮੈਂ ਕੋਈ ਗਲਤੀ ਨਹੀਂ ਕਰੀ, ਪਰ ਮੇਰਾ ਮਹਿਕਮਾ ਹੈ ਨਾ, ਮੈਂ ਉੱਥੇ ਕੰਸਲਟੈਂਟ ਆ ਨਾ। ਹਾਲਾਂਕਿ ਉਹ ਜਿਹਨੇ ਕਰੀ ਆ ਉਹ ਮੇਰੇ ਅੰਡਰ ਵੀ ਨਹੀਂ ਸੀ, ਪਰ ਹਸਪਤਾਲ 'ਚ ਤਾਂ ਮੈਂ ਹੈਗਾ ਨਾ। ਤੇ ਮੈਂ ਉਹਨੂੰ ਕਹਾਂ ਬਾਬਾ ਤੂੰ ਸਾਈਕਲ ਦੇ ਨਾਲ ਕਿਵੇਂ ਕੰਪੇਅਰ ਕਰਦਾ ਸਾਨੂੰ? ਭਾਈ ਉਹਨੇ ਦੱਸੋ ਕਿਹੜੀ ਮਾੜੀ ਗੱਲ ਕਹੀ ਹੈ? ਸੋ ਇਸ ਕਰਕੇ ਬਲਵੀਰ ਸਿੰਘ ਨੂੰ ਪਤਾ ਹੋਣਾ ਚਾਹੀਦਾ ਹੈ, ਡਾਕਟਰ ਹੋਣ ਦੇ ਨਾਤੇ ਤਾਂ ਬੰਦੇ ਨੂੰ ਹੋਰ ਵੀ ਜ਼ਿਆਦਾ ਹੰਬਲ ਹੋਣਾ ਚਾਹੀਦਾ ਹੈ ਵੀ ਚੱਲ ਯਾਰ ਹੋ ਗਿਆ। ਸ਼ਬਦਾਂ ਦੇ ਉੱਤੇ ਮੈਂ ਫੇਰ ਕਹਿਣਾ, ਮੈਨੂੰ ਨਵੇਂ ਸ਼ਬਦ ਦੱਸ ਦੇਣ ਬਲਵੀਰ ਸਿੰਘ ਕਿ ਵੀ ਜਿਹੜਾ ਉਹਨਾਂ ਨੇ ਲੋਕਾਂ ਨੂੰ ਸਹੀ ਨਹੀਂ ਦੱਸਿਆ ਉਹਦੇ ਬਾਰੇ ਕਿਹੜਾ ਸ਼ਬਦ ਮੈਂ ਵਰਤਿਆ ਕਰਾਂ, ਤਾਂ ਕਿ ਕਿਉਂਕਿ ਉਹਨਾਂ ਨੇ ਅੱਗੇ ਨੂੰ ਵੀ ਜੇ ਐਂ ਕਰਨਗੇ ਮੈਂ ਤਾਂ ਫਿਰ ਵੀ ਬੋਲਣਾ, ਮੈਂ ਉਹ ਸ਼ਬਦ ਵਰਤ ਲਿਆ ਕਰੂੰ। ਇੱਦਾਂ ਹੀ ਜੇ ਉਹਨਾਂ ਨੇ ਲੋਕਾਂ ਨੂੰ ਮਤਲਬ ਇੱਕ ਜਿਹਨੂੰ ਆਪਾਂ ਕਹਿੰਦੇ ਧੁੰਦਲਾ ਕਰਤਾ ਕਿਸੇ ਕੰਮ ਨੂੰ, ਠੀਕ ਹੈ, ਆਪਾਂ ਸ਼ੀਸ਼ੇ ਨੂੰ ਵੀ ਤਾਂ ਧੁੰਦਲਾ ਹੀ ਕਹਿੰਦੇ ਹਾਂ ਵੀ ਲੋਕਾਂ ਨੂੰ ਅਸਲੀਅਤ ਪਤਾ ਨਹੀਂ ਲੱਗੀ। ਜੇ ਅਸਲੀਅਤ ਲੋਕਾਂ ਨੂੰ ਪਤਾ ਨਹੀਂ ਲੱਗਣ ਦਿੱਤੀ, ਉਹਨੂੰ ਗੁੰਮਰਾਹ ਦੀ ਬਜਾਏ ਕੋਈ ਹੋਰ ਸ਼ਬਦ ਦੱਸ ਦੇਣਾ, ਆਪਾਂ ਉਹ ਕਹਿ ਦਿਆ ਕਰਾਂਗੇ। ਆਪਾਂ ਨੂੰ ਕੀ, ਆਪਾਂ ਸ਼ਬਦਾਂ 'ਚ ਥੋੜ੍ਹਾ ਪੈਣਾ। ਆਪਣਾ ਤਾਂ ਮਾਮਲਾ ਇਹ ਹੈ ਕਿ ਲੋਕਾਂ ਨੂੰ ਗੱਲ ਪਤਾ ਲੱਗੇ, ਸੱਚ ਲੋਕਾਂ ਦੇ ਸਾਹਮਣੇ ਆਵੇ। ਸੋ ਇਹਨਾਂ ਨੇ ਆਹ ਫੀਸਾਂ ਦਾ ਮੈਂ ਚਾਰਟ ਦਿਖਾ ਰਿਹਾ, ਜਿਹਨੇ ਦੇਖਣਾ ਦੇਖ ਲਏ। ਜੇ ਡਾਕਟਰ ਬਲਵੀਰ ਸਿੰਘ 2006 ਦੇ ਅਨੁਸਾਰ ਸਾਰਾ ਕੁਝ ਕਰਨਾ ਚਾਹੁੰਦੇ ਨੇ, ਹਾਲਾਂਕਿ ਮੈਂ 2006 ਚ ਯੂਨੀਵਰਸਿਟੀ 'ਚ ਸੀ, ਨੋਟੀਫਿਕੇਸ਼ਨ ਸਰਕਾਰ ਕਰਦੀ ਹੈ, ਇਹ ਵੀ ਤੁਹਾਨੂੰ ਦੱਸ ਦਿੰਦਾ ਮੈਂ, ਪਰ ਮੈਂ ਮੰਨਦਾ, ਮੈਂ ਓਨ ਕਰਦਾ, ਕਿਉਂਕਿ ਮੈਂ ਯੂਨੀਵਰਸਿਟੀ 'ਚ ਬੈਠਾ ਕਹਿ ਸਕਦਾ ਸੀ ਵੀ ਨਹੀਂ ਜੀ ਇਹਨੇ ਐਂ ਨਹੀਂ ਐਂ ਕਰੋ, ਠੀਕ ਹੈ। ਸਾਡੇ ਕੋਲ ਹਾਲਾਂਕਿ ਨੋਟੀਫਿਕੇਸ਼ਨ ਹੋ ਕੇ ਜਾਂਦੀ ਹੈ, ਪਰ ਓਨ ਕਰਨਾ ਮੈਂ। ਉਦੋਂ 75-75 ਹਜ਼ਾਰ ਸੀ ਫੀਸ, ਜਾਣੀ ਕਿ ਬਰਾਬਰ ਸੀ, ਐਂ ਕਹਿ ਲਓ ਜਿੰਨੀ ਸਰਕਾਰ ਹੁਣ ਵੀ ਬਰਾਬਰ ਕਰਦੇ, 9,50,000 ਨਹੀਂ ਕਰਨੀ, ਦੋਨੇ ਪਾਸੇ 18-18 ਲੱਖ ਕਰਦੇ। ਇਹ ਵੀ ਨਹੀਂ ਕਰਨੀ, 22 ਲੱਖ ਹੈ ਇੱਕ ਪਾਸੇ, ਦੂਜੇ ਪਾਸੇ ਵੀ 22 ਲੱਖ ਕਰਦੇ, 58 ਕਿਉਂ ਕਰੀ ਹੈ? ਬਰਾਬਰ ਤਾਂ ਕਰਦੇ ਨਾ, ਜਿਵੇਂ ਮਰਜ਼ੀ ਕਰਦੇ।
ਜੀ। ਤੇ ਇਹ ਖੈਰ ਗੱਲਬਾਤ ਚੱਲਦੀ ਰਹੇ, ਕਿਉਂਕਿ ਸਰਕਾਰਾਂ ਨੇ ਫੈਸਲੇ ਕਰਨੇ ਹੁੰਦੇ ਨੇ ਤੇ ਉਹਨਾਂ ਨੂੰ ਮਾਹਰਾਂ ਨੇ ਵੀ, ਈਵਨ ਆਮ ਲੋਕਾਂ ਨੇ ਵੀ ਪੁੱਛਣਾ ਹੁੰਦਾ।
ਸੋ ਇਹ
ਸਰਕਾਰਾਂ ਟਰਾਂਸਪੇਰੈਂਟ ਵੀ ਹੋਣੀਆਂ ਚਾਹੀਦੀਆਂ ਨੇ ਤੇ ਜਵਾਬਦੇਹ ਵੀ ਹੋਣੇ ਚਾਹੀਦੇ, ਕਿਉਂਕਿ ਲੋਕਾਂ ਦੇ ਹੀ ਸਰਕਾਰਾਂ ਇਸ ਲਈ ਚੁਣੀਆਂ ਨੇ ਕਿ ਉਹ ਉਹਨਾਂ ਲਈ ਸੌਖੇ ਤਰੀਕੇ ਨਾਲ, ਆਸਾਨ ਤਰੀਕੇ ਨਾਲ, ਚਾਹੇ ਕੋਈ ਐਜੂਕੇਸ਼ਨ ਡਿਪਾਰਟਮੈਂਟ ਹੈ ਤੇ ਜੇ ਬੱਚੇ ਹੀ ਨਹੀਂ ਪੜ੍ਹਦੇ ਉੱਥੇ ਬੱਚਿਆਂ ਨੂੰ ਪੜ੍ਹਾਈ ਚੰਗੀ ਨਹੀਂ ਮਿਲਦੀ, ਬਾਕੀ ਚਾਹੇ ਸਾਰਾ ਕੁਝ ਠੀਕ ਵੀ ਹੋਵੇ। ਇਸ ਤਰ੍ਹਾਂ ਸਿਹਤ ਸਹੂਲਤਾਂ ਦਾ ਵੀ ਇਹੀ ਮਾਮਲਾ ਹੁੰਦਾ ਕਿ ਜੇ ਬੈਟਰ ਤਰੀਕੇ ਨਾਲ ਮਿਲਣਗੀਆਂ ਤਾਂ ਬਾਕੀ ਕੋਈ ਇੱਧਰ ਉੱਧਰ ਰਹਿ ਵੀ ਜਾਣਗੇ ਲੋਕ, ਮਤਲਬ ਨਹੀਂ ਓਨਾ ਉਹ ਕਰਦੇ। ਪਰ ਜੇਕਰ ਸਿਹਤ ਸਹੂਲਤਾਂ ਇੰਨੀਆਂ ਮਹਿੰਗੀਆਂ ਹੋ ਜਾਣਗੀਆਂ, ਕਿਉਂਕਿ ਜੇ ਫੀਸਾਂ ਹੀ ਇੰਨੀਆਂ ਮਹਿੰਗੀਆਂ ਨੇ ਤਾਂ ਸਿਹਤ ਸਹੂਲਤਾਂ ਵੀ ਮਹਿੰਗੀਆਂ ਹੋਣਗੀਆਂ। ਉਹਨਾਂ ਚੀਜ਼ਾਂ ਨੂੰ ਦੇਖਣ ਦਾ ਸਵਾਲ ਹੁੰਦਾ। ਮੇਰੇ ਖਿਆਲ ਹੈ ਬਹੁਤ ਜ਼ਿਆਦਾ ਇਹ ਠੀਕ ਹੈ ਕਿ ਹਰ ਇੱਕ ਨੂੰ, ਸਰਕਾਰ ਨੂੰ ਆਪਣਾ ਪੱਖ ਦੇਣ ਦਾ ਰਾਈਟ ਹੁੰਦਾ। ਵੈਸੇ ਤਾਂ ਉਹਨਾਂ ਕੋਲ ਤਾਂ, ਸਰਕਾਰ ਕੋਲ ਤਾਂ ਬਹੁਤ ਜ਼ਿਆਦਾ ਪੈਸਾ, ਐਡਵਰਟਾਈਜ਼ਮੈਂਟ ਹੀ ਬਹੁਤ ਆ ਰਹੀ ਹੈ ਅਖਬਾਰਾਂ 'ਚ, ਆਲੇ ਦੁਆਲੇ ਜੋ ਵੀ ਕਰ ਰਹੇ ਨੇ, ਔਰ ਸਰਕਾਰ ਨਾਰਮਲੀ ਕਹਿੰਦੀ ਵੀ ਇਹ ਸਾਡੇ ਕੰਮ ਬਹੁਤ।
ਮੈਂ ਤੁਹਾਡੇ ਚੈਨਲ ਇੱਕ ਬੇਨਤੀ ਕਰਨਾ ਚਾਹੁੰਦਾ ਮੰਤਰੀ ਸਾਹਿਬ ਨੂੰ, ਉਹ ਕਿਉਂ ਨਹੀਂ ਐਂ ਕਰਦੇ, ਆਪਣੀਆਂ ਫਾਈਲਾਂ ਮੰਗਾ ਲੈਣ, ਮੈਨੂੰ ਬੁਲਾ ਲੈਣ ਤੇ ਉੱਥੇ ਸਭ ਦੇ ਸਾਹਮਣੇ ਜੋ ਕਹਿਣਾ ਮੈਨੂੰ ਕਹੀ ਜਾਣ, ਇੱਕ ਵਾਰੀ ਐਂ ਜਸਟੀਫਾਈ ਕਰ ਦੇਣ ਵੀ ਅਸੀਂ ਠੀਕ ਹਾਂ, ਵੀ ਸਾਡੇ ਕੋਈ ਮਾੜੀ ਮਨਸ਼ਾ ਨਹੀਂ ਹੈ, ਅਸੀਂ ਕੋਈ ਪਹਿਲਾਂ ਜੁਲਾਈ 'ਚ ਕੋਈ ਮੀਟਿੰਗ ਨਹੀਂ ਕਰੀ, ਅਸੀਂ ਕੋਈ ਪਹਿਲਾਂ ਇਹ ਟਿਕਟਬਾਜ਼ੀ ਨਹੀਂ ਕਰੀ, ਅਸੀਂ ਕੁਛ ਨਹੀਂ ਕਰਿਆ। ਇਹ ਸੈਟੀਸਫਾਈ ਕਰ ਦੇਣ ਸਭ ਦੇ ਸਾਹਮਣੇ, ਚਾਰ ਬੰਦਿਆਂ ਨੂੰ ਬੁਲਾ ਲੈਣ, ਪੱਤਰਕਾਰਾਂ ਨੂੰ ਬੁਲਾ ਲੈਣ ਉੱਥੇ। ਜੇ ਮੈਂ ਝੂਠਾ ਤੇ ਮੈਨੂੰ ਐਨ ਪੂਰਾ ਬੇਸ਼ੱਕ ਜੋ ਕਹਿਣਾ ਕਹੀ ਜਾਣ, ਮੈਂ ਬੋਲਾਂਗਾ ਨਹੀਂ। ਜੇ ਉਹਨਾਂ ਦੀ ਗੱਲ ਗਲਤ ਹੋਈ ਤੇ ਫੇਰ ਇਹ ਹੈ, ਮੈਂ ਝੂਠਾ ਤਾਂ ਵਰਡ ਆਪਦੇ ਵਾਸਤੇ ਵਰਤਿਆ, ਪਾਰਲੀਮੈਂਟ ਦੇ ਵਿੱਚ ਉੱਥੇ ਲਿਖਿਆ ਹੋਇਆ ਹੈ ਵੀ ਐਮਪੀ ਆਪਦੇ ਵਾਸਤੇ ਤਾਂ ਵਰਤ ਸਕਦਾ ਇਹ ਜਿਹੇ ਲਫ਼ਜ਼, ਦੂਜੇ ਵਾਸਤੇ ਨਹੀਂ ਵਰਤ ਸਕਦਾ। ਤੇ ਮੈਂ ਝੂਠਾ ਤਾਂ ਆਪਦੇ ਵਾਸਤੇ ਵਰਤਿਆ। ਜੇ ਉਹਨਾਂ ਦੀ ਗੱਲ ਗਲਤ ਹੋਈ ਤੇ ਫੇਰ ਮੈਂ ਉਹਨਾਂ ਨੂੰ ਕੁਝ ਨਹੀਂ ਕਹਿਣਾ, ਬਸ ਉਹਨਾਂ ਦੀ ਗੱਲ ਗਲਤ ਸਾਬਤ ਹੋ ਗਈ। ਮੈਂ ਇਹ ਥੋੜ੍ਹਾ ਕਹਿਣਾ ਵੀ ਉਹ ਕਹਿਣਾ ਹਾਂ ਹਾਂ ਸਾਡੇ ਤੋਂ ਗਲਤੀ ਹੋ ਗਈ, ਨਾ ਨਾ ਨਾ, ਬਿਲਕੁਲ ਨਹੀਂ ਕਹਿਣ ਦੀ ਲੋੜ, ਜਿੱਦੇ ਮਰਜ਼ੀ ਕਰ ਲੈਣਾ, ਜਿੱਦੇ ਉਹਨਾਂ ਦੇ
ਨਹੀਂ, ਬਿਲਕੁਲ। ਨਾਲੇ ਆਮ ਆਦਮੀ ਪਾਰਟੀ ਸਰਕਾਰ ਤਾਂ ਆਈ ਉਹ ਬਦਲਾਅ ਦੇ ਨਾਲ ਨਾਂ ਤੇ ਸੀ, ਲੋਕਾਂ ਨੂੰ ਬਹੁਤ ਜ਼ਿਆਦਾ ਉਮੀਦਾਂ ਸੀ, ਕੱਟੜ ਇਮਾਨਦਾਰੀ ਦੇ ਸਵਾਲ ਦਿੱਤੇ, ਪਰ ਜੇਕਰ ਲੋਕਾਂ ਨੂੰ ਕੋਈ ਸਵਾਲ ਨਜ਼ਰ ਆਉਂਦੇ ਨੇ ਤਾਂ ਉਹਨਾਂ ਦੇ ਲਈ ਇਖਲਾਕੀ ਤੌਰ ਤੇ ਵੀ, ਸੰਵਿਧਾਨਕ ਤੇ ਕਾਨੂੰਨੀ ਤੌਰ ਤੇ ਵੀ ਸਰਕਾਰਾਂ ਹਮੇਸ਼ਾ ਹੀ ਜਵਾਬਦੇਹ ਹੁੰਦੀਆਂ ਨੇ, ਔਰ ਬਹੁਤ ਕੁਝ ਸਹਿਣਾ ਵੀ ਪੈਂਦਾ ਤੇ ਬਹੁਤ ਕੁਝ ਸੁਣਨਾ ਵੀ ਪੈਂਦਾ। ਜੇਕਰ ਨਹੀਂ, ਈਵਨ ਜਵਾਬਦੇਹ ਪੂਰੀਆਂ ਹੋ ਕੇ ਵੀ ਸੁਣਨਾ ਪੈਂਦਾ ਜਿਹੜੇ ਬੰਦੇ ਜ਼ਿੰਮੇਵਾਰ ਉਸ ਲੈਵਲ ਦੇ ਉੱਤੇ ਹੁੰਦੇ ਨੇ। ਅੱਜ ਲਈ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ ਦੋਸਤੋ।
ਸ਼ੁਕਰੀਆ।